ਅੱਜ ਅਸੀਂ ਪਹੁੰਚੇ ਹਾਂ ਪਿੰਡ ਬਾਜਾਖਾਨਾ ਦੇ ਵਿੱਚ। ਇੱਕ ਜ਼ਮੀਨ ਦਾ ਵਿਵਾਦ ਯਾਨੀ ਕਿ ਇੱਥੇ ਛਿੜਿਆ ਹੋਇਆ ਹੈ ਪੈਲੀ ਨੂੰ ਲੈ ਕੇ। ਇੱਥੇ ਸਰਕਾਰ ਦੇ ਸਾਰੇ ਮੁਲਾਜ਼ਮ ਪਹੁੰਚੇ ਹੋਏ ਨੇ, ਤਹਿਸੀਲਦਾਰ, ਕਾਨੂੰਗੋ, ਪਟਵਾਰੀ ਯਾਨੀ ਕਿ ਪਹੁੰਚੇ ਹੋਏ ਨੇ। ਜ਼ਮੀਨ ਦੀ ਅੱਜ ਯਾਨੀ ਕਿ ਇੱਥੇ ਇੱਕ ਮਿਣਤੀ ਹੋਣੀ ਹੈ। ਇੱਕ ਧਿਰ ਕਹਿੰਦੀ ਹੈ ਕਿ ਸਾਡੀ 50 ਸਾਲ ਦੀ ਇਹ ਯਾਨੀ ਕਿ ਜ਼ਮੀਨ ਹੈ, ਦੂਜੀ ਧਿਰ ਯਾਨੀ ਕਿ ਕਹਿ ਰਹੀ ਹੈ ਕਿ ਸਾਡੀ ਪੈਲੀ ਹੈ। ਹੁਣ ਯਾਨੀ ਕਿ ਅਫਸਰ ਆਏ ਨੇ ਤੇ ਪੂਰੀ ਜਾਣਕਾਰੀ ਲਵਾਂਗੇ। ਯਾਨੀ ਕਿ ਇਹ ਪਰਿਵਾਰ ਆ ਇੱਥੇ ਸਾਰਾ।
ਕੀ ਰੌਲਾ ਤੁਹਾਡਾ ਜ਼ਮੀਨ ਦਾ?
ਰੌਲਾ ਜੀ, ਜ਼ਮੀਨ ਮੇਰੀ ਮਾਂ ਦੀ ਜ਼ਮੀਨ ਮੈਨੂੰ ਮਿਲੀ ਆ, ਮੇਰਾ ਰੌਲਾ ਕੀ ਆ?
ਹਾਂ।
ਇਹ ਮੈਨੂੰ ਬਾਣ ਵਾਹੁਣ ਨਹੀਂ ਦਿੰਦੇ ਧੱਕੇ ਨਾਲ, ਧੱਕੇ ਨਾਲ ਸੁਖਮੰਦਰ।
ਹਾਂ।
ਕਦੇ ਕਿ ਪੁਲਿਸ ਭੇਜ ਦਿੰਦੇ ਆ, ਕਦੇ ਕੁਛ ਭੇਜ ਦਿੰਦੇ ਆ।
ਹਾਂ।
ਸਾਨੂੰ 15 ਸਾਲ ਹੋ ਗਏ ਮੈਨੂੰ ਦੁਖੀ ਕਰੀ ਜਾਂਦੇ ਨੂੰ।
ਆ ਪਹਿਲਾਂ ਜਾਲੀ।
ਇਹ ਕਿੰਨਾ ਇਹ ਵਾਹਣ ਕਿੰਨਾ ਟੋਟਲ ਇਹ?
ਵਾਹਣ 5 ਕਨਾਲਾਂ ਮੈਨੂੰ ਆਉਂਦੀਆਂ ਜੀ।
ਕਿੰਨੀਆਂ ਕਨਾਲਾਂ? 5 ਕਨਾਲਾਂ?
ਹਾਂਜੀ।
ਤੁਸੀਂ ਕਿੰਨੇ ਪਰਿਵਾਰ ਆ ਯਾਨੀ ਕਿ ਇੱਥੇ ਜਿਹੜਾ ਹੁਣ ਇਸ ਰੌਲਾ ਚੱਲ ਰਿਹਾ ਤੁਹਾਡਾ?
ਇਹ ਚਾਰ ਘਰ ਇਹ ਆ ਜੀ।
ਅੱਛਾ।
ਹਾਂ।
ਕਿੰਨਾ 26 ਕਨਾਲ ਦੱਸ ਰਹੇ, ਉਹ ਕਿਸ ਤਰ੍ਹਾਂ?
ਉਹ ਨਾਲ ਆ ਘਰ ਆਹ ਜੀ, ਇਹਨਾਂ ਦੇ ਵੀ ਗਰਦੌਰੀਆਂ ਨਹੀਂ ਹੁੰਦੀਆਂ।
ਸਾਰੇ ਇਹਦੇ ਬਾਰੇ ਮਤਲਬ ਸਾਨੂੰ ਕੁਝ ਨਹੀਂ ਪਤਾ। ਇਹ ਮੁਚੱਲਕਾ ਖਾਤਾ, ਇਹਦੇ 'ਚ ਕੋਈ ਕਿਸੇ ਨੂੰ ਨਹੀਂ ਕਹਿ ਸਕਦੇ ਵੀ ਇਹਨਾਂ ਦਾ ਰਕਬਾ ਘੱਟ ਆ, ਸਾਡੇ ਕੋਲੇ ਘੱਟ ਆ, ਉਦੋਂ ਵੱਧ ਆ। ਇਹ ਤਾਂ ਮਿਣਤੀ ਹੋਊਗੀ ਤਾਂ ਫਿਰ। ਅੱਜ ਤੱਕ ਇਹਨੂੰ ਕਿੰਨਾ ਟਾਈਮ ਹੋ ਗਿਆ SDM ਰਹਿ ਕੇ ਹਟਿਆ, ਅੱਜ ਤੱਕ ਇਹ ਆਪਣੇ ਪਾਰਟ ਦੀ ਮਿਣਤੀ ਨਹੀਂ ਕਰਵਾ ਸਕਿਆ ਇਹ। ਜਦੋਂ ਕਿ ਇਹ ਮੁੰਡੇ ਬੈਠੇ ਆ, ਇਹਨਾਂ ਨਾਲ ਮੁਚੱਲਕਾ ਖਾਤਾ ਚੱਲੀ ਜਾਂਦਾ 34 ਕਨਾਲਾਂ ਸਾਰੀਆਂ। 34 ਕਨਾਲਾਂ ਚੋਂ ਕਦੇ ਤਾਂ ਇਹ ਕਹਿੰਦੇ ਸਾਡੇ ਕੋਲੇ 16 ਕਨਾਲਾਂ, ਕਦੇ ਕਹਿੰਦੇ ਸਾਡੇ ਕੋਲੇ 17 ਕਨਾਲਾਂ, ਜਦੋਂ ਕਿ ਇਹਨਾਂ ਨੂੰ ਖੁਦ ਆਪਦੇ ਇਹਦਾ ਨਹੀਂ ਪਤਾ ਹੈਗਾ ਖੇਤੀ ਦਾ ਵੀ ਸਾਡੇ ਕੋਲੇ ਕਿੰਨੀ ਆ।
ਵਾਹਣ ਕਿੰਨਾ ਪਤਾ ਹੀ ਨਹੀਂਗਾ।
ਕੋਈ ਪਤਾ ਨਹੀਂ ਕਿਸੇ ਨੂੰ। SDM ਹੋਣ ਦੇ ਬਾਵਜੂਦ ਉਦੋਂ ਤੱਕ ਤਾਂ ਇਹ ਤੋਂ ਮਿਣਤੀ ਕਰਵਾਈ ਨਹੀਂ ਗਈ, ਉਦੋਂ ਤੱਕ ਤਾਂ ਇਹ ਤੋਂ ਬਾਂਧ ਪੂਰਾ ਕਰਵਾਇਆ ਨਹੀਂ ਗਿਆ। ਅੱਜ ਸਾਨੂੰ ਕਹਿੰਦਾ ਵੀ ਤੁਸੀਂ ਲੱਭੋ ਕਿੱਥੇ ਹੈਗੀ ਆ, ਮੇਰੀ ਜ਼ਮੀਨ ਤਾਂ ਇਹੀ ਆ। ਅਸੀਂ ਵਾਹੁੰਦੇ ਆਏ ਆ, ਜਦ ਤੱਕ ਸਾਡੀ ਦਾਦੀ ਜਿਉਂਦੀ ਸੀ ਉਦੋਂ ਤੱਕ ਅਸੀਂ ਵਾਹੁੰਦੇ ਸੀ। ਉਸ ਤੋਂ ਦਾਦੀ ਦੀ ਮੌਤ ਤੋਂ ਬਾਅਦ ਜਗਸੀਰ ਸਿੰਘ ਇਹਨਾਂ ਦੀ ਮਦਰ ਆ।
ਮਦਰ।
ਹਾਂਜੀ, ਇਹਦੇ ਨਾਮ ਭੈਣ ਭਾਈ ਆ ਇਹ, ਸਰਜੀਤ, ਬਲਵੀਰ, ਬਚੰਤ ਤੇ ਬਲਵੰਤ।
ਹੂੰ ਹੂੰ ਹੂੰ। ਜੀ ਜੀ।
ਬਾਕੀ ਅੱਗੇ ਹੈਗਾ ਜਗਸੀਰ ਸਿੰਘ।
ਠੀਕ।
ਇਹਨਾਂ ਦੇ ਚਾਰਾਂ ਭੈਣ ਭਰਾਵਾਂ ਦੇ ਨਾਂ ਇੰਤਕਾਲ ਹੋ ਗਿਆ।
ਜੀ।
ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਇੰਤਕਾਲ ਤੋੜਨ ਦੀ ਵੀ ਇੰਤਕਾਲ ਨਾ ਹੋਵੇ। ਇੰਤਕਾਲ ਫੈਸਲੇ ਦੀ ਕਾਪੀ ਹੈ ਜੀ।
ਆ ਸਾਲ ਮੌਕਾ ਦਿੱਤਾ ਜੀ।
SDM
ਫਿਰ ਇਹਨਾਂ ਨੇ ਜਾਲੀ ਵਸੀਅਤ ਲਾਈ ਜੀ ਆਹ।
ਇਹ ਜਾਲੀ ਵਸੀਅਤ ਬਣਾਈ ਕਿਹਨੇ ਸੀ?
ਇਹ ਸੁਖਮੰਦਰ ਸਿੰਘ ਨੇ ਜੀ। ਜਦੋਂ ਆਹ ਸਾਲ ਮੌਕਾ ਦਿੱਤਾ ਜੀ ਇਹਨਾਂ ਨੂੰ, ਜਦੋਂ ਇਹਨਾਂ ਨੂੰ ਆਹ ਦੇ ਵਿੱਚ ਸਾਲ ਮੌਕਾ ਦਿੱਤਾ ਜੀ ਵੀ ਤੁਸੀਂ ਪੇਸ਼ ਕਰੋ ਇੰਤਕਾਲ ਨੂੰ ਰੋਕਣ ਤੋਂ ਤੁਹਾਡੇ ਕੋਲ ਕੋਈ, ਆਹ ਸਾਲ ਦਾ ਟਾਈਮ ਦਿੱਤਾ ਇਹਨਾਂ ਨੂੰ।
ਆਹ ਇੰਤਕਾਲ ਦੀ ਕਾਪੀ ਹੈ ਜੀ।
ਮੁੜ ਕੇ ਇਹਨੇ ਜਾਲੀ ਵਸੀਅਤ ਬਣਾ ਕੇ ਸੁਖਮੰਦਰ ਸਿੰਘ ਨੇ, ਆ ਵੀ ਜੀ ਇਹ ਆਪ ਐਸ ਦੀ ਜਾਲੀ ਵਸੀਅਤ ਬਣਾ ਕੇ ਫਰੀਦਕੋਟ ਸਿਵਲ ਦਾਵਾ ਲਾਤਾ।
ਅੱਛਾ।
ਉੱਥੇ ਇਹਨਾਂ ਦਾ ਤਰੀਕ ਤੇ ਕੋਈ ਨਹੀਂ ਪਹੁੰਚਿਆ ਹੈਗਾ। ਉਹ ਫੈਸਲਾ ਆ ਰਿਹਾ, ਉਹ ਆ ਰਿਹਾ, ਉਹ ਇਹਨਾਂ ਦਾ ਕੋਈ ਨਹੀਂ ਗਿਆ, ਉਹ ਖਾਰਜ ਕਰਤਾ, ਸਾਡੇ ਹੱਕ 'ਚ ਕਰਤਾ।
ਜੀ।
ਉਸ ਤੋਂ ਬਾਅਦ ਜਦੋਂ ਅਸੀਂ ਆ ਕੇ ਬਾਹਣ ਦੇ ਵਿੱਚ ਬਹਿ ਗਏ ਇੱਥੇ 15 'ਚ, ਇਹਨਾਂ ਨੇ ਅਸੀਂ ਕਮਰਾ ਪਾ ਲਿਆ ਸੀ ਵਧੀਆ ਰਿਹਾਇਸ਼, ਰੋਟੀ ਪਾਣੀ ਇੱਥੇ ਬਣਾਉਂਦੇ ਸੀ ਅਸੀਂ। ਇਹਨਾਂ ਨੇ ਸਾਡਾ ਚੱਕ ਕੇ ਸਾਰਾ ਸਮਾਨ ਛੱਪੜ ਦੇ ਵਿੱਚ ਮਾਰਿਆ। ਸਾਡੇ ਤੇ ਝੂਠਾ ਪਰਚਾ ਪਾਤਾ 379 ਦਾ ਵੀ ਸਾਡੇ ਚੋਰੀ ਕੀਤੀ ਹੈ ਇਹਨਾਂ ਨੇ, ਦਾਤੀ ਦੇ ਪੱਲੀ ਚੱਕ ਕੇ ਲੈ ਗਏ। ਤੇ 8 ਸਾਲ ਬਾਅਦ ਅਸੀਂ ਹੁਣ ਬਰੀ ਹੋਏ ਆ, ਉਹ ਬਰੀ ਦੇ ਕਾਗਜ਼ ਆ ਪਏ ਸਾਡੇ ਕੋਲ।
ਉਹ ਵੀ ਜਿਹੜਾ ਇਹਨਾਂ ਨੇ ਝੂਠਾ ਪਾਇਆ ਹੋਇਆ ਸੀ, ਉਹ ਵੀ ਅਸੀਂ ਜਿੱਤ ਗਏ।
ਉਹ ਜੱਜ ਸਾਹਿਬ ਨੇ ਸਾਨੂੰ ਬਰੀ ਕੀਤਾ, ਇਹਨਾਂ ਨੇ ਝੂਠਾ ਪਰਚਾ ਪਾਇਆ ਸੀ ਸਾਡੇ ਤੇ ਆ ਵੀ।
ਜੀ, ਨਹੀਂ, ਇਹ ਕਿ ਫਿਰ ਕਾਹਦੀ ਤੌਸ਼ ਦਿਖਾ ਰਹੇ ਆ? ਕੋਈ ਮੁਲਾਜ਼ਮ ਕਰਕੇ?
ਮੁਲਾਜ਼ਮ ਕਰਕੇ ਹੈ, ਰਿਟਾਇਰਮੈਂਟ ਆ ਕੋ ਮੈਂ ਮੌਜੂਦਾ SDM।
ਮੌਜੂਦਾ ਮਹਿਕਮੇ ਦਾ SDM ਕਹਿ ਕੇ ਇਹ ਮੁਲਾਜ਼ਮਾਂ ਤੋਂ ਸਿਫਾਰਸ਼ਾਂ ਪਵਾਈ ਜਾਂਦੇ ਜੀ।
ਤੁਸੀਂ ਇੱਕ ਗੱਲ ਕਹਿ ਰਹੇ ਸੀਗੇ ਕਿ SDM ਦਾ ਧੌਂਸ ਜਮਾਂਦਾ, ਇਹ ਜਦੋਂ ਇਹ ਤੁਹਾਡੇ ਏਰੀਆ 'ਚ ਵੀ SDM ਰਿਹਾ ਕਿਤੇ?
ਹਾਂ, ਜੈਤੋ।
ਹਾਂਜੀ, ਜੈਤੋ ਹਲਕੇ 'ਚ ਰਿਹਾ ਜੀ ਇਹ।
ਅੱਛਾ।
ਹਾਂਜੀ।
ਉਦੋਂ ਜਦੋਂ ਮੌਜੂਦਾ ਸੀ ਉਦੋਂ ਵੀ ਐਂ ਕਰਦੇ ਤੁਹਾਡੇ ਨਾਲ?
ਹਾਂਜੀ ਹਾਂ।
ਹਾਂ, ਉਹ ਸ਼ੁਰੂ ਤੋਂ ਕਰਦੇ ਤੁਰੇ ਆਇਆ ਜੀ। ਜਦੋਂ ਅਸੀਂ ਆਪਣਾ ਕਬਜ਼ਾ ਕਰਦੇ ਹਾਂ, ਗਰਦੌਰੀ ਕਰਨ ਦੀ ਮਤਲਬ ਲਾਉਂਦੇ ਆ, ਨਾ ਤਾਂ ਇਹ ਸਾਡੀ ਗਰਦੌਰੀ ਹੋਣ ਦਿੰਦੇ ਆ, ਨਾ ਸਾਨੂੰ ਇਹ ਕਬਜ਼ਾ ਕਰਨ ਦਿੰਦੇ ਆ। ਉਹਦੀ ਕੁਛ ਨਾ ਕੁਛ ਇਹ ਅੱਗੇ ਅਕਾਲੀਆਂ ਦੇ ਰਾਜ 'ਚ 2015 'ਚ ਇਹਨਾਂ ਨੇ ਸਾਡੇ ਨਾਲ ਧੱਕਾ ਕਰਵਾਇਆ ਸਾਡਾ, ਉਦੋਂ ਇਹਨਾਂ ਨੇ ਕਬਜ਼ਾ ਹਟਾਇਆ। ਆਹ ਪੰਚਾਇਤ ਗਵਾਹ ਖੜੀ ਆ। ਸਾਡਾ ਸਾਰਾ ਸਮਾਨ ਚੱਕ ਕੇ, ਸਿਲੰਡਰ ਚੁੱਲ੍ਹੇ ਤੋਂ ਲੈ ਕੇ ਜੋ ਸਾਡਾ ਮਕਾਨ ਪਾਇਆ ਹੋਇਆ ਸੀ, ਸਾਡਾ ਮੰਜਾ ਬਿਸਤਰਾ ਜੋ ਇਹਨਾਂ ਸਭ ਕੁਝ ਚੱਕ ਕੇ ਛੱਪੜ 'ਚ ਸੁੱਟਿਆ, ਆਨੰਦਗੜ੍ਹ ਗੁਰਦੁਆਰਾ ਸਾਹਿਬ ਦੀ ਬੈਕ ਸਾਰਾ ਪਿੰਡ ਇਹ ਚੀਜ਼ ਦਾ ਗਵਾਹ ਆਪਣਾ।
ਜੀ। ਜਿਹੜਾ ਤੁਸੀਂ
ਉਦੋਂ ਇਹਨਾਂ ਨੇ ਨਜਾਇਜ਼ ਧੱਕਾ ਸਾਡੇ ਨਾਲ ਕਰ ਗਏ। ਅਸੀਂ ਉਸ ਤੋਂ ਬਾਅਦ ਚ 2015 ਤੋਂ ਲੈ ਕੇ ਅੱਜ ਤੱਕ ਜੋ ਇਹਨਾਂ ਨੇ ਸਾਡੇ ਤੇ ਝੂਠਾ ਪਰਚਾ ਪਾਇਆ ਸੀ, ਉਹ ਅਸੀਂ ਆਹ ਸਾਲ ਚ ਵਰੀ ਹੋ ਗਏ। ਹੁਣ ਅਸੀਂ ਦੁਬਾਰਾ ਫੇਰ ਆਪਣੀ ਜ਼ਮੀਨ ਤੇ ਕਬਜ਼ਾ ਕੀਤਾ। ਹੁਣ ਇਹ ਫੇਰ ਸਿਫਾਰਸ਼ਾਂ ਝੂਠੀਆਂ ਸੱਚੀਆਂ, ਮੌਜੂਦਾ ਮਹਿਕਮੇ ਦਾ ਮੈਂ ਹੈ ਰਿਟਾਇਰਮੈਂਟ ਆ, ਮੌਜੂਦਾ ਮਹਿਕਮੇ ਦਾ SDM ਕਹਿ ਕੇ ਸਾਡੇ ਤੇ ਦਬਾਅ ਪਾਈ ਜਾਂਦਾ, ਧੱਕਾਸ਼ਾਹੀ ਕਰਵਾਉਂਦਾ ਇਹ ਸਾਡੇ
ਕੀ ਲੱਗਦਾ, ਮਾਨ ਸਰਕਾਰ ਕਹਿੰਦੀ ਸੀ ਕਿਸੇ ਨੂੰ ਧੱਕਾ ਨਹੀਂ ਹੋਊਗਾ?
ਉਹ ਸਾਰਾ ਮਾਨ ਸਰਕਾਰ ਕਹਿੰਦੀ ਆ, ਪਰ ਜਿਹੜੇ ਹੁਣ ਪੈਸੇ ਦੀ ਪਾਵਰ ਤੇ ਆ, ਉਹ ਨਹੀਂ ਨਾ ਕਿਸੇ ਦੀ ਝੱਲਣ ਦੀ। ਅਸੀਂ ਗਰੀਬ ਲੋਕ ਆ, ਅਸੀਂ ਆਪਣੀ ਦਿਹਾੜੀ ਕਰਨੀ ਆ, ਓਨਾ ਖਾਣਾ ਸੀ, ਓਨਾ ਕਮਾਉਣਾ।
ਆ ਸਾਨੂੰ 2 ਮਹੀਨੇ ਹੋ ਗਏ।
ਇਹਨਾਂ ਦੀ ਆਪਣੀ ਮੁਲਾਜ਼ਮੀ ਦੇ ਸਿਰਫ ਆਪਣੀ ਪਾਵਰ ਤੇ ਸਾਡੇ ਨਾਲ ਧੱਕਾ ਕਰੀ ਜਾਂਦੇ ਆ ਇਹ।
ਜੀ, ਜਿਹੜਾ ਤੁਸੀਂ ਇੱਕ ਇੱਧਰ ਦਿਖਾਓ ਕੈਮਰਾਮੈਨ ਨੂੰ ਕਹਿਣਾ, ਜਿਹੜਾ ਤੰਬੂ ਲਾਈ ਬੈਠੇ ਆ ਤੁਸੀਂ, ਬਜ਼ੁਰਗ ਵੀ ਬੈਠੇ ਆ ਵਿੱਚ, ਮੰਜੇ ਡਾਏ ਹੋਏ ਆ, ਤੁਹਾਡੇ ਬਿਸਤਰੇ ਵੀ ਇੱਥੇ ਰਾਤ ਨੂੰ ਪੈਂਦੇ ਹੋਵੋਗੇ ਤੁਸੀਂ। ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
ਇਹ ਸਾਨੂੰ 2 ਮਹੀਨੇ ਹੋ ਗਏ ਜੀ ਇੱਥੇ, ਜਦੋਂ ਤੋਂ ਅਸੀਂ ਆਪਣਾ ਜੰਤਰ ਬੀਜਿਆ। ਇਹ ਸਾਨੂੰ ਉੱਠਣ ਨਹੀਂ ਦਿੰਦੇ। ਜਦੋਂ ਮਾੜਾ ਜਿਹਾ ਬਹੁਤਾ ਅਸੀਂ ਕਹਿੰਦੇ ਆ ਵੀ ਅਸੀਂ ਆਪਣੀ ਸਾਈਡ ਲੈਂਦੇ ਆ, ਇਹ ਸਾਡੀ ਜ਼ਮੀਨ ਵਾਹੁਣ ਦੀ ਕੋਸ਼ਿਸ਼ ਕਰਦੇ ਆ।
ਇਹ ਜੰਤਰ ਬੀਜਿਆ ਹੋਇਆ ਤੁਸੀਂ?
ਇਹ ਆਪਣਾ ਬੀਜਿਆ ਹੋਇਆ ਜੀ ਜੰਤਰ, ਇਹ ਆਪਣਾ ਬੀਜਿਆ ਹੋਇਆ ਜੀ 15 ਜੂਨ ਦਾ।
ਅੱਛਾ।
ਅੱਜ ਤਰੀਕ ਦੇਖੋ ਜੀ ਕਿੰਨੀ ਹੋ ਗਈ।
ਜਾਣੀ ਕਿ ਤੁਹਾਨੂੰ ਹੁਣ ਕੋਈ ਫਸਲ ਬੀਜਣ ਨਹੀਂ ਦਿੰਦੇ?
ਹਾਂ, ਕੋਈ ਫਸਲ ਨਹੀਂ ਸਾਨੂੰ ਬੀਜਣ ਦਿੰਦੇ, ਨਾ ਸਾਡੀ ਗਰਦੌਰੀ ਹੋਣ ਦਿੰਦੇ ਆ, ਨਾ ਸਾਨੂੰ ਇਹ ਫਸਲ ਬੀਜਣ ਦਿੰਦੇ ਆ।
ਗਰਦੌਰੀ ਤਾਂ ਵੀਰੇ ਸਾਰੇ 34 ਕਨਾਲਾਂ ਦੀ ਇਕੱਠੇ ਵਾਹਣ ਦੀ ਕਰਾਈ ਬੈਠੇ ਕਰਾਈ ਬੈਠੇ ਗਰਦੌਰੀ ਸਾਡੀ ਵੀ ਤੜਾ ਕੇ ਕਰਾਈ ਬੈਠੇ ਵੀਰੇ ਗਰਦੌਰੀ।
ਆਹ ਮੁੰਡਿਆਂ ਨਾਲ ਇਹਨਾਂ ਨਾਲ ਧੱਕਾ ਹੋਈ ਜਾਂਦਾ।
ਇਹ ਆਪਦੀ ਪੈਸੇ ਦੀ ਧੌਂਸ ਤੇ ਪਹਿਲਾਂ SDM ਰਹਿ ਕੇ ਗਿਆ, ਉਦੋਂ ਸਾਰੇ ਘਪਲੇ ਕਰਕੇ ਗਿਆ।
ਇੱਧਰ ਆ ਜਾਓ ਮਾਤਾ।
ਠੀਕ ਹੈ ਜੀ, ਇਹਨੇ ਸਾਰੇ ਵਾਹਣ ਦੀ ਕਰਾ ਰੱਖੀ ਆ। ਜਦੋਂ ਇਹਨਾਂ ਨਾਲ ਰੌਲਾ ਪਾਈ ਜਾਂਦਾ, ਕੱਲ ਨੂੰ ਸਾਨੂੰ ਵੀ ਧਮਕੀਆਂ ਦਿੱਤੀਆਂ, ਤੁਹਾਡੇ ਵਾਹਣ ਦੇ ਵਿਚਾਲੇ ਵੱਟ ਪਾਵਾਂਗੇ, ਅਸੀਂ ਆਪਦੀ ਜ਼ਮੀਨ ਪੂਰੀ ਕਰਾਂਗੇ।
ਇਹ ਤੁਹਾਡਾ ਵਾਹਣ ਜਿਹੜਾ ਇਹਨਾਂ ਨਾਲੋਂ ਵੱਖ ਹੈ?
ਹਾਂ, ਵੱਖ ਆ ਜੀ। ਸਾਡੇ ਕੋਲ ਵਾਹਣ ਅੱਧੇ ਅੱਧੇ ਵਾਹਣ ਆਈ ਸਾਡੇ
ਹੁਣ ਵੀ ਝੋਨਾ ਨਹੀਂ ਲਾਉਣ ਦਿੰਦੇ
ਦਾਦੇ ਵਰਗੇ ਸੀ ਇਹ ਦੋ ਭਰਾ ਸੀ, ਇੱਕ ਇਹਨਾਂ ਦਾ ਸੀ, ਇੱਕ ਸਾਡਾ ਸੀਗਾ। ਠੀਕ ਹੈ ਜੀ, ਜਿਹੜਾ ਸਾਡਾ ਸੀਗਾ ਸਾਨੂੰ ਵੰਡ ਕੇ ਦਿੱਤੀ ਵੀ ਹੈ, ਜਿਹੜੇ ਮਰਜ਼ੀ ਬੰਦੇ ਨੂੰ ਪੁੱਛ ਲਓ। ਠੀਕ ਆ, ਆ ਮੈਂਬਰ ਸਰਪੰਚ ਖੜੇ ਆ, ਇਹਨਾਂ ਨੂੰ ਪਤਾ ਹੈਗਾ ਵੀ ਕਿੰਨੀ ਵੰਡ ਕੇ ਦਿੱਤੀ ਹੈ ਜ਼ਮੀਨ ਆਈ ਆ। ਖਾਲਾ ਸਾਡਾ ਮੌਜੂਦਾ ਗਾ, ਠੀਕ ਆ, ਫਿਰ ਵੀ ਸਾਡੇ ਨਾਲ ਧੱਕਾ ਕਰਦਾ, ਸਾਡੀ ਗਰਦੌਰੀ ਨਹੀਂ ਹੋਣ 10 ਵਾਰੀ ਅਸੀਂ ਐਪਲੀਕੇਸ਼ਨ ਲਾਤੀਆਂ, ਸਾਡੀਆਂ ਰੱਦ ਕਰਾ ਦਿੰਦੇ ਆ। ਅਸੀਂ ਗਰੀਬ ਬੰਦੇ ਆ, ਸਾਡੇ ਚਾਚੇ ਤਾਏ ਜਮਾਂ ਅਨਪੜ੍ਹ ਸੀਗੇ, ਅਸੀਂ ਵੀ ਅਨਪੜ੍ਹ ਹਾਂ ਜੀ। ਠੀਕ ਆ, ਇਹ ਸਾਡੇ ਨਾਲ ਧੱਕਾ ਕਰੀ ਜਾਂਦੇ ਆ। ਇਹ ਕਹਿੰਦੇ ਵੀ ਅਸੀਂ ਇਨਸਾਫ ਕਰਦੇ ਆ।
ਬੈਠੇ ਵੀਰੇ ਵਾਹਣ ਦਾ ਇਹਨਾਂ ਕੋਲ ਸਾਰਾ 16 17, ਇਹ 16 ਕਨਾਲਾਂ ਕਹਿੰਦੇ ਆ, 18.5 ਪਤਾ ਨਹੀਂ 18 19 ਕਨਾਲਾਂ, 19 ਕਨਾਲਾਂ ਵਾਹਣ ਦੀਆਂ। ਠੀਕ ਆ, ਤੇ ਗਰਦੌਰੀ 34 ਕਨਾਲਾਂ ਦੀ ਕਰਾਈ ਬੈਠੇ ਆ ਜੀ ਇਹ। 420 ਚ ਤਾਂ ਇਹ ਇੱਥੇ ਹੀ ਫਸਦੇ ਆ ਜੀ ਇਹ।
ਨਹੀਂ, ਉਦੋਂ ਜਦੋਂ ਕਰਾਈ ਆ ਉਹ ਸਾਈਨ ਹੁੰਦੇ ਹੁੰਦੇ ਆ, ਕਿਹੜੇ ਅਫਸਰ ਨੇ ਕਰੀ? ਕਿਹੜੇ
ਇਹ SDM ਰਹਿ ਕੇ ਗਿਆ ਜੀ ਆਪ ਇੱਥੇ।
ਇਹਨੇ ਆਪ ਕਰੀ ਆ?
ਆਪ ਹੀ ਘਪਲਾ ਕਰਿਆ ਜੀ।
ਨਹੀਂ, ਇਹਨੇ ਆਪ ਹੀ ਕਰਤੀ 34 ਕਨਾਲਾਂ
ਸਾਰਾ ਕੁਝ ਤੋੜ ਮੋੜ ਕੇ ਕਰੇ।
ਨਿਰੰਜਨ ਸਿੰਘ ਵੀ
ਅਸੀਂ ਮੈਂ ਇਕੱਠੇ ਕਰਕੇ ਸਾਰਿਆਂ ਨੂੰ ਲੈ ਕੇ ਗਿਆ, ਇੱਕ ਜਰਨੈਲ ਸਿੰਘ ਘੋਪਾ ਤੇ ਇੱਕ ਦਾਰਾ ਸਿੰਘ ਹੈ ਜੀ। ਇਹਨਾਂ ਨੇ ਉੱਥੇ ਜਾ ਕੇ ਆਦੇ ਭਰਾ ਦੇ SDM ਦੇ ਉਹਦੇ ਨਾਲ ਜਾਣੀ ਕਿ ਪਟਵਾਰੀ ਦੇ ਨਾਲ ਗੱਲ ਕਰਾਤੀ ਤੇ ਪਟਵਾਰੀ ਕਹਿੰਦਾ ਮੈਂ ਨਹੀਂ ਕਰਦਾ ਜੀ, ਮੈਂ ਨਹੀਂ ਸਹਿਮਤੀ ਦੇ ਨਾਲ ਕਰਾਉਂਦਾ ਸੀਗਾ। ਮੈਂ ਕਿਹਾ ਵੀ ਅੱਧੀ ਤੋੜ ਕੇ ਸਾਡੇ ਨਾਲ ਚੜਾਓ ਵੀ ਜਿੰਨਾ ਸਾਡਾ ਹੱਕ ਬਣਦਾ। ਇਹ ਸਾਡਾ ਜਿੰਨਾ ਨਰਮੇ ਦਾ ਮੁਆਵਜ਼ਾ ਆਉਂਦਾ ਜਾਂ ਉਹ ਆਉਂਦਾ ਸਾਰਾ ਇਹਨਾਂ ਦੇ ਖਾਤੇ ਚਲਾ ਜਾਂਦਾ ਜੀ।
ਜਦੋਂ ਇਹਨੇ ਕਰੀ, ਤੁਸੀਂ ਸ਼ਿਕਾਇਤ ਨਹੀਂ ਕਰੀ ਇਹਨਾਂ ਦੀ?
ਮੁਆਵਜ਼ਾ ਵੀ ਕੋਈ ਆਉਂਦਾ।
ਅਸੀਂ ਬਹੁਤ ਸ਼ਿਕਾਇਤ ਕਰਦੇ ਹਾਂ ਜੀ, ਇਹਨਾਂ ਕੋਲੇ ਪਾਵਰ ਆ ਪੈਸੇ ਦੀ। ਹੁਣ ਅਸੀਂ ਕੇਸ ਕਰਿਆ, ਇਹਨਾਂ ਨੇ ਕੇਸ ਵੀ ਸਾਡੇ ਬੰਦ ਕਰਾਉਣ ਦੀ ਕੋਸ਼ਿਸ਼ ਕਰੀ ਬੈਠੇ ਆ ਪੂਰੀ ਇਹ।
ਅਸੀਂ ਹੁਣ ਵੀ ਅਸੀਂ ਨਿਆਣਾ ਸੀ ਜੀ, ਨਿਆਣਾ ਸੀ ਤੇ ਮੈਂ ਝਗੜਦੀ ਰਹੀ ਇਹਨਾਂ ਦੇ ਨਾਲ। ਫਿਰ ਮੇਰੇ ਟੋਏ ਵੇਚ ਕੇ ਇਹਨਾਂ ਨੇ ਖਾਦੇ। ਆਹਦੇ ਤਾਂ ਕੂਕਿਆਂ ਦੀ ਬੁੜੀ ਦੇ ਨੇ ਟੋਏ। ਅੱਛਾ, ਉਹ ਵੀ ਖਾ ਗਏ, ਹੁਣ ਮੇਰੀ ਪੈਲੀ ਤੇ ਅੱਖ ਧਰ ਛੱਡੀ।
ਤੁਸੀਂ ਕਿਹੜੀ ਬਰਾਦਰੀ ਨਾਲ ਸੰਬੰਧ ਰੱਖਦੇ ਹੋ?
ਅਸੀਂ ਤਾਂ
ਕਿਵੇਂ ਪਰਜਾਪਤ ਘੁਮਿਆਰ ਕਹਿੰਦੇ ਆ।
ਉਹ ਵੀ ਪਰਜਾਪਤੀ ਹੈ?
ਹਾਂਜੀ, ਉਹ ਪਰਜਾਪਤ ਆ ਜੀ।
ਪਰਜਾਪਤ ਸਕੇ ਦਾ ਹੈ ਜੀ ਸਾਰੇ।
ਅੱਛਾ ਅੱਛਾ।
ਇਹ ਸਕੇ ਹੀ ਨਹੀਂ ਜੀ ਸਾਰੇ।
ਜੀ ਜੀ।
ਹਾਂਜੀ, ਜਗਸੀਰ ਸਿੰਘ ਬਾਜਾਖਾਨਾ ਆਪਣੀ ਮਾਤਾ ਦੀ ਨਾਨਕ ਢੇਰੀ ਤੇ ਆ ਇਹ।
ਅੱਛਾ ਅੱਛਾ।
ਹਾਂ, ਮਾਤਾ ਦੀ ਜ਼ਮੀਨ ਆਈ ਹੋਈ
ਕਿਤੇ ਨਾ ਕਿਤੇ ਇਹ ਲੱਗਦਾ ਵੀ ਜਿਵੇਂ ਇਹ ਬੰਦਾ ਨਾਨਕੀ ਢੇਰੀ ਰਹਿੰਦਾ ਤੇ ਵੀ ਇਹਨੂੰ ਆਪਾਂ ਨਾਨਕੀ ਢੇਰੀ ਦਾ ਜਿਹੜਾ ਬਣਦਾ ਹੱਕ ਹੀ ਨਾ ਦਵਾਇਆ ਜਾਵੇ।
ਤੇ ਬਣੂਗਾ ਜੀ।
ਬਣੂਗਾ ਜੀ।
ਨਹੀਂ, ਉਹਦਾ ਹੱਕ ਬਣਦਾ ਆ, ਉਹ ਤਾਂ
ਦਵਾਇਆ ਜਾਵੇ, ਉਹੀ ਤਾਂ ਅਸੀਂ ਮਤਲਬ
ਨਹੀਂ, ਉਹਨਾਂ ਦਾ ਕਹਿਣ ਦਾ ਮਤਲਬ ਤਾਂ ਇਹੀ ਹੈ ਨਾ।
ਹਾਂਜੀ ਹਾਂ,
ਉਹਨਾਂ ਦਾ ਇਹੀ ਆ ਵੀ ਮਤਲਬ ਜਿਸ ਟਾਈਮ ਇਹਨੇ ਆਪਣੀ ਮਾਤਾ ਨੂੰ ਸਾਂਭਿਆ, ਮਰਦੇ ਦਮ ਤੱਕ ਆਪਣੀ ਮਾਤਾ ਰੱਖੀ, ਹੁਣ ਉਹ ਮਾਤਾ ਦਾ ਹਿੱਸਾ ਤਾਂ ਉਹਦਾ ਵਾਰਸੀ ਲੈਣਗੇ ਨਾ। ਜਦੋਂ ਭਤੀਜੇ ਨੇ ਨਹੀਂ ਪੁੱਛਿਆ, ਕਿਸੇ ਭਾਈ ਨੇ ਨਹੀਂ ਪੁੱਛਿਆ, ਵਾਰਸੀ ਲੈਣਗੇ ਨਾ ਉਹਦਾ ਹਿੱਸਾ ਤਾਂ। ਉਹ ਕਹਿੰਦੇ ਵੀ ਇਹਦਾ ਹਿੱਸਾ ਹੈ ਨਹੀਂ, ਸਾਡੇ ਕੋਲੇ ਆਪਣੀ ਜ਼ਮੀਨ ਹੈਗੀ ਹੈ, ਜਿਹੜੀ ਕੋਈ ਉਹ ਕਹਿੰਦੇ ਆ ਵੀ ਸਾਡੇ ਚਾਚੇ ਤਾਏ ਦੀ ਆ ਜਾਂ ਸਾਡੇ ਕਿਸੇ ਹੋਰ ਬੰਦੇ ਦੀ ਆ, ਉਹ ਜ਼ਮੀਨ ਉਹ ਭਾਲਣ।
ਜੀ, ਇਹਦੇ ਨੰਬਰਦਾਰ ਸਾਹਿਬ, ਨੰਬਰਦਾਰ ਕਿਵੇਂ ਵੇਖੋਗੇ ਤੁਸੀਂ ਇਹ ਚੀਜ਼ ਨੂੰ?
ਦੇਖੋ ਜੀ, ਗਰੀਬ ਗਰੀਬ ਪਰਿਵਾਰ ਹੈ ਇਹ, ਦਿਹਾੜੀਦਾਰ ਪਰਿਵਾਰ ਆ ਬਿਲਕੁਲ ਇਹਨਾਂ ਦੀ ਮਾਲਕੀ ਹੈ।
ਇੱਧਰ ਆਓ। ਜੀ।
ਉਹ ਅਫਸਰ ਸਹੀ ਹੋਣ ਦੇ ਨਾਂ ਤੇ ਇਹਨਾਂ ਨਾਲ ਧੱਕਾ ਕਰ ਰਹੇ ਆ ਇਹਨਾਂ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ।
ਜੀ।
ਉਹ ਤਿੰਨੇ ਅਫਸਰ ਰਹੇ ਆ, ਉਸੇ ਕਰਕੇ ਜਿਹੜੇ ਛੋਟੇ ਮੁਲਾਜ਼ਮ ਆ, ਪਟਵਾਰੀ ਕਾਨੂੰਗੋ ਕਹਿ ਲਓ, ਇਹ ਦੋਚੇ ਮੰਨ ਨਹੀਂ ਜਾਂਦੇ ਆ ਜੀ। SDM ਜਦੋਂ ਲੱਗੇ ਹੁਣ ਉਹ ਜਮਾਂ ਸਹੀ ਹੈ, ਜਿਹੜੀ ਗਰਦੌਰੀ ਗੱਲ ਆ ਉਹ ਵੀ ਸਹੀ ਆ, ਹੋਣ ਨਹੀਂ ਦਿੰਦੇ। ਇਹਨਾਂ ਦੇ ਪਰਚਾ ਜਿਹੜਾ ਉਹ ਝੂਠਾ ਕਰਾਇਆ, ਉਹ ਮੈਨੂੰ ਮੌਕਾ ਵਿਖਾਇਆ, ਉਸ ਟਾਈਮ ਮੈਂ ਪੰਚਾਇਤ ਮੈਂਬਰ ਸੀ ਜਿਹੜਾ ਛੱਪੜ 'ਚ ਸਾਰਾ ਸਮਾਨ ਸਿੱਟਿਆ ਨਾ, ਮੈਨੂੰ ਇਹਨੇ ਦੱਸਿਆ ਵੀ ਐਂ ਕਰਕੇ ਬਾਈ ਤੂੰ ਆ ਉੱਥੇ ਵੇਖ।
ਜੀ।
ਮੈਂ ਆਪ ਮੌਕਾ ਵੇਖ ਕੇ ਗਿਆ ਜੀ।
ਜੀ।
ਜਦੋਂ ਇਹ ਮਾੜਾ ਜਿਹਾ ਕਰਦੇ ਆ ਕਿ ਉਹ ਦਬਾਅ ਨਾਲ ਪੁਲਿਸ ਦੇ ਨਾਂ ਤੇ ਉਹਦੀ ਇਹਨਾਂ ਨੂੰ ਚੱਕ ਲੈਂਦੀ ਹੈ ਪੁਲਿਸ।
ਜੀ, ਅੱਜ ਮੁਲਾਜ਼ਮ ਪਹੁੰਚੇ ਆ SDM ਤਹਿਸੀਲਦਾਰ ਕਾਨੂੰਗੋ, ਕੀ ਲੱਗਦਾ ਪਰਿਵਾਰ ਨੂੰ ਇਨਸਾਫ ਮਿਲੂਗਾ?
ਸਾਨੂੰ ਪੂਰੀ ਉਮੀਦ ਆ ਜੀ।
ਜੀ।
ਸਾਨੂੰ ਤਾਂ ਅਫਸਰਾਂ ਤੇ ਆਸ ਆ ਜੀ ਵੀ ਸਾਨੂੰ ਇਨਸਾਫ ਦਵਾ ਕੇ ਜਾਣਗੇ।
ਜੇਕਰ
ਅਸੀਂ ਵੇਖੋ, ਅਸੀਂ ਕੋਈ ਇਹ ਨਹੀਂ ਵੀ ਇਹਨਾਂ ਪੱਖ ਕਰ ਰਹੇ ਆ, ਪੱਖ ਦੀ ਨਹੀਂ ਕੋਈ ਗੱਲ ਰਿਕਾਰਡ ਬੋਲਦਾ ਇਹਨਾਂ ਨਾਲ ਜੇ ਰਿਕਾਰਡ ਬੋਲਦਾ ਤੇ ਬੈਠੇ ਜੀ, ਹੁਣ ਕੌਣ ਬੈਠਣ ਦਾ ਠੀਕ ਆ, ਗਰਦੌਰੀ ਵੱਧ ਕਰਾ ਕੇ ਉਹ ਗਰਦੌਰੀ ਦੇ ਆਸਰੇ ਮਾਲਕ ਥੋੜ੍ਹਾ ਬਣ ਜਾਂਦਾ ਬੰਦਾ ਜੀ।
ਜੀ। ਜੀ। ਜੀ।
ਜੇ ਗਲਤੀ ਨਾਲ ਕਿਸੇ ਮੁਲਾਜ਼ਮ ਨੇ ਦਬਾਅ ਥੱਲੇ ਆ ਕੇ ਕਰਤੀ।
ਤੁਸੀਂ ਨੰਬਰਦਾਰ ਹੋ ਪਿੰਡ ਤੋਂ, ਤੁਹਾਨੂੰ ਵੱਧ ਤਜਰਬਾ ਹੁੰਦਾ, ਪੁਰਾਣਾ ਨੰਬਰਦਾਰ ਯਾਨੀ ਕਿ ਇਹਨਾਂ ਚੀਜ਼ਾਂ ਨਾਲ ਜੁੜਿਆ ਹੁੰਦਾ। ਤੁਸੀਂ ਇਹ ਗੱਲ ਮੰਨਦੇ ਹੋ ਜਿਹੜੇ ਇਹ ਪਟਵਾਰੀ ਹੈ ਵੀ ਕਿਤੇ ਨਾ ਕਿਤੇ ਘਪਲੇ ਜ਼ਰੂਰ ਕਰਦੇ ਆ?
ਹਾਂਜੀ ਬਹੁਤ ਘਪਲੇ ਹੋ ਜਾਂਦੇ ਆ ਜੀ।
ਤੁਸੀਂ ਮੰਨਦੇ ਹੋ ਇਹ ਗੱਲ ਨੂੰ ਨਾ?
ਮੇਰਾ ਭਰਾ ਨੰਬਰਦਾਰ ਆ, ਪਰ ਜ਼ਿਆਦਾ ਮੈਂ ਜਾਂਦਾ ਜੀ, ਬਿਲਕੁਲ ਗੱਲ 16 ਨੇ ਆ।
ਕੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ?
ਹੋਣੀ ਚਾਹੀਦੀ ਹੈ ਜੀ।
ਇੱਕ ਛੋਟੇ ਜਿਹੇ
ਜਿਹੜੇ ਬੰਦੇ ਨੇ ਘਪਲਾ ਕੀਤਾ ਜੀ, ਕਿਸੇ ਮੁਲਾਜ਼ਮ ਨੇ ਵੀ ਕੀਤਾ, ਇਹ ਕਾਰਵਾਈ ਹੋਣੀ ਚਾਹੀਦੀ ਹੈ।
ਛੋਟੇ ਜਿਹੇ ਲਾਲਚ ਪਿੱਛੇ ਕਿਸੇ ਦਾ ਘਰ ਉਜਾੜ ਦੇਣਾ, ਬੰਦਾ ਸੁਸਾਈਡ ਕਰ ਜਾਂਦਾ ਕਈ ਵਾਰ।
ਉਹ ਕੁੜੀ ਵੀ ਲੱਗੀ ਵੀ ਹੈ ਜੀ ਵਿਚਾਰੀ, ਪਤਾ ਨਹੀਂ ਕਿਹਦੇ ਤੇ ਦੁਕਾਨ ਤੇ, ਇਹ ਵੀ ਦਿਹਾੜੀ ਕਰਦੇ ਆ ਜੀ।
ਜੀ।
ਮੈਂ ਅੰਡੇ ਦੀ ਰੇਹੜੀ ਲਾਉਣਾ ਸਾਨੂੰ 2 ਮਹੀਨੇ ਹੋ ਗਏ ਨਾ।
ਜੀ। ਚਲੋ ਕੁਝ ਵੀ ਕਰਦਾ ਪਰਿਵਾਰ ਆਪਦੀ ਮਿਹਨਤ ਕਰਦਾ, ਜਿਹੜਾ ਉਹਦੇ ਜਿਹੜੀ ਕਿ ਜਾਇਦਾਦ ਆ ਜਿਹੜੀ ਆਪਦੀ ਪਿਓ ਦਾਦਿਆਂ ਦੀ ਆ, ਉਹ ਤਾਂ ਉਹਨੂੰ ਮਿਲਣੀ ਚਾਹੀਦੀ ਆ। ਉਹਦੇ ਤੇ ਵੀ ਜਾਣੀ ਕਿ ਹੁਣ ਇਸ ਵਕਤ ਧੱਕਾ ਹੋ ਰਿਹਾ ਤੁਸੀਂ ਕਹਿ ਰਹੇ ਆ।
ਬਿਲਕੁਲ ਧੱਕਾ ਹੋ ਰਿਹਾ ਜੀ, ਪਰ ਸਾਨੂੰ ਅਫਸਰਾਂ ਤੋਂ ਉਮੀਦ ਆ ਵੀ ਆਏ ਆ ਤੇ ਇਨਸਾਫ ਕਰਕੇ ਜਾਣਗੇ।
ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹ ਦਿਨ ਬ ਦਿਨ ਖਬਰਾਂ ਇਹਨਾਂ ਦਿਨਾਂ 'ਚ ਆ ਕੇ ਵੱਧਦੀਆਂ ਜਾ ਰਹੀਆਂ?
ਬਾਈ ਯਾਰ, ਜਿਹੜਾ ਇਹਨਾਂ ਦਾ ਬਣਦਾ ਹਿੱਸਾ ਇਹਨਾਂ ਨੂੰ ਦੇਣ। ਜ਼ਮੀਨ ਹੈ ਨਾ, ਇਹਦੇ ਮੰਨ ਲਓ ਵੀ ਇਹਦੀ ਮਾਂ ਤੇ ਉਹਦੇ ਭਰਾ ਪੰਜ ਜਾਣੇ ਆ, ਤੇ ਉਹਦੀ ਬਾਈ ਤਕਸੀਮ ਕਰਾ ਦੇਣਾ, ਮਿਹਨਤੀ ਕਰਾ ਕੇ ਇਹਨਾਂ ਨੂੰ ਇਹਨਾਂ ਦੀ ਛੱਡ ਦੇਣਾ। ਠੀਕ ਹੈ, ਅਕਸਰ ਤਾਂ ਇਹ ਆਂਦੇ ਆ ਨਾ ਵੀ ਜ਼ਮੀਨ ਹੈ ਨਹੀਂ, ਘੱਟ ਆ, ਇਹਦੀ ਮਿਹਨਤੀ ਕਰਵਾ ਲੈਣ ਤੇ ਇਹਨਾਂ ਨੂੰ ਦੇ ਦੇਣ ਨਾਲ ਲਾ ਕੇ।
ਉਹ ਕਰਾ ਲੈਣ।
ਹੁਣ ਇਹ ਇਕੱਲੇ ਦਾ ਮਸਤਲਗਾ ਖਾਤਾ ਇਹਨਾਂ ਦਾ, ਇਹ ਇਕੱਲੇ ਦਾ ਦਫਾ ਨਹੀਂ ਅੜਦਾ, ਇਹਨੂੰ ਆਖਦੇ ਤੂੰ ਮਿਹਨਤੀ ਕਰਾ ਲਾ।
ਨਹੀਂ, ਇੱਥੇ ਤਾਂ ਇਹ ਆ ਵੀ ਜਿਵੇਂ ਕਹਾਵਤ ਹੁੰਦੀ ਹੈ, ਤੂੰ ਸਾਨੂੰ ਦੋ ਥਣ ਚੋ ਦੇ, ਤੈਨੂੰ ਮਿਲੇ ਨਾ ਮਿਲੇ, ਵੀ ਸਾਡੀ ਪੂਰੀ ਕਰ ਦੇ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਵੀ ਉਹ ਕਹਿੰਦਾ ਵੀ ਮੇਰੀ ਪੂਰੀ ਕਰ ਦੇ, ਜੇ ਤੁਹਾਡੀ ਘਟਦੀ ਹੈ ਤੁਸੀਂ ਗਾਂਹ ਚਲੇ ਜਾਓ।
ਹਾਂਜੀ ਹਾਂਜੀ।
ਤੇ ਗਾਂਹ ਵਾਲਾ ਕਿਵੇਂ ਨੇੜੇ ਲੱਗਣ ਦੇ ਦੂਗਾ?
ਨਹੀਂ ਲੱਗਣ ਦਾ ਜੀ।
ਤੇ ਉਹ ਦੱਸ ਗਿਆ ਮੁੰਡਾ ਤੁਹਾਨੂੰ ਵੀ 34 ਕਨਾਲਾਂ ਦੀ ਉਹਨਾਂ ਨੇ ਜ਼ਮੀਨ ਦੀ 34 ਕਨਾਲਾਂ ਦੀ ਉਹਨਾਂ ਗਰਦੌਰੀ ਆ ਉਹਨਾਂ ਕੋਲੇ
ਉਹਨਾਂ ਨੂੰ ਜੇ ਇਹ ਗੱਲ ਆ।
ਜੀ।
ਤੇ ਗੜਿਆਂ ਦੀ ਐਤਕੀ ਫਸਲ ਮਰੀ, ਪੈਸੇ ਉਹਨਾਂ ਨੂੰ ਪੈ ਗਏ ਆ ਇਹ।
ਪੈਸੇ ਕੇਸ ਕਰਕੇ ਰੋਕ ਕੇ ਪੂਰਾ ਜ਼ੋਰ ਲਾ ਕੇ ਜਿੰਨਾ ਵੀ ਲੱਗਿਆ ਸਿਫਾਰਸ਼ਾਂ ਪਾਈਆਂ।
ਮਾਲਕ ਇਹ ਆ ਪੈਲੀ ਦੇ।
ਅਸੀਂ ਆਪ ਡੇਲੀ ਵਾਂਗੂ ਜਾਂਦੇ ਰਹੇ ਆ, ਫੇਰ ਕਿਤੇ ਜਾ ਕੇ ਪੈਸੇ ਪਾਏ।
ਪਿਛਲੇ ਸਾਲ ਦੇ ਲੈ ਗਏ ਉਹ।
ਹੁਣ ਪਏ ਆ ਗੜਿਆਂ ਦੇ ਪੈਸੇ ਵੀ ਸਾਨੂੰ 2-4 ਦਿਨ ਹੀ ਹੋਇਆ ਆਏ ਨੂੰ। ਅਸੀਂ ਇਹਦਾ ਪਟਵਾਰੀ ਸਾਹਿਬ ਦਾ ਵੀ ਧੰਨਵਾਦ ਕਰਦੇ ਆ ਜਿਹਨੇ ਸਾਡੀ ਗਰੀਬ ਬੰਦੇ ਦੀ ਮੰਨੀ ਹੈ ਗੱਲ ਤੇ, ਪਰ ਸਾਨੂੰ ਉਸ ਚੀਜ਼ ਦਾ ਸਾਡੀ ਗਰਦੌਰੀ ਹਜੇ ਵੀ ਸਾਡਾ ਕੇਸ ਲਾਇਆ ਵਾ, ਕੇਸ ਰੋਕਤਾ ਇਹਨਾਂ ਨੇ ਜੀ।
ਹੁਣ ਕੌਣ ਆ ਪਟਵਾਰੀ ਤੁਹਾਡੇ?
ਮਨਪ੍ਰੀਤ ਪਟਵਾਰੀ।
ਮਨਪ੍ਰੀਤ ਆ ਜੀ।
ਅੱਛਾ।
ਬੰਦਾ
ਠੀਕ ਹੈ ਜੀ।
ਨਹੀਂ, ਬੰਦਾ ਬਹੁਤ ਵਧੀਆ ਜੀ, ਸਾਡੀ ਗੱਲ ਮੰਨਦਾ ਜੀ। ਉਹ ਕਿੰਨਾ ਵੀ ਆ, ਉਹ ਕਹਿੰਦਾ ਵੀ ਜੇ ਮੈਂ ਕਿਸੇ ਨਾਲ ਧੱਕਾ ਨਹੀਂ ਹੋਣ ਦਿੰਦਾ, ਜੋ ਗੱਲ ਸਹੀ ਨੂੰ ਸਹੀ ਕਹਿੰਦਾ ਉਹ ਬੰਦਾ।
ਸਾਡੀ ਉਹ ਹੋਈ ਆ।
ਪਰ ਜੇਕਰ ਹੁਣ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਫਿਰ ਹੁਣ ਤੁਸੀਂ ਇਨਸਾਫ ਲਈ ਪਹੁੰਚੇ ਹੋ ਵੀ ਅਫਸਰਾਂ ਤੇ ਤੁਹਾਨੂੰ ਵਿਸ਼ਵਾਸ ਆ, ਜਿਹੜੇ ਸਰਕਾਰ ਦੇ ਜਿਹੜੇ ਅਫਸਰ ਪਹੁੰਚੇ ਆ, ਜੇ ਇਨਸਾਫ ਨਹੀਂ ਮਿਲਦਾ ਫਿਰ?
ਸਰ, ਉਸ ਤੋਂ ਬਾਅਦ 'ਚ ਸਾਡੇ ਮੌਤ ਦੇ ਜ਼ਿੰਮੇਦਾਰ ਇਹ ਬਾਕੀ ਹੋਣਗੇ।
ਕੌਣ ਕੌਣ?
ਨਿਰੰਜਨ ਸਿੰਘ, ਸੁਖਮੰਦਰ, ਸੁਖਦਰਸ਼ਨ ਤੇ ਵਗੈਰਾ ਜਿਹੜੇ ਘਰ ਇਹਨਾਂ ਦੇ ਬਾਕੀ।
ਜੀ।
ਹਾਂਜੀ।
ਹਾਂ, ਇਹ ਤੋਂ ਬਾਅਦ ਖੁਦ ਕੋਈ ਤੋਂ ਬਿਨਾਂ
ਸਾਡਾ ਹੁਣ ਇਹ ਤੋਂ ਬਾਅਦ ਚ ਸਾਡੇ ਕੋਲੇ ਸਾਨੂੰ 15 16 ਸਾਲ ਹੋ ਗਏ ਧੱਕਾ ਹੋਈ ਜਾਂਦੇ ਨੂੰ, ਅਸੀਂ ਝੱਲੀ ਵੀ ਜਾਂਦੇ ਆ, ਪਰ ਹੁਣ ਇਸ ਤੋਂ ਬਾਅਦ ਚ ਇਹ ਸਾਡੀ ਮੌਤ ਦੇ ਸਾਨੂੰ ਕੁਝ ਵੀ ਹੁੰਦਾ, ਸਾਨੂੰ ਇੱਥੇ ਬੈਠਣ ਨੂੰ ਕੁਝ ਹੁੰਦਾ, ਸਾਨੂੰ ਘਰ-ਬਾਰ ਚ ਕੁਝ ਹੁੰਦਾ, ਸਾਡੀ ਮੌਤ ਦੇ ਜ਼ਿੰਮੇਦਾਰ ਇਹ ਹੋਣਗੇ।
ਜੀ, ਓਕੇ। ਪਰਿਵਾਰ ਦਾ ਜਾਣੀ ਕਿ ਪਿਓ ਦਾਦਿਆਂ ਦੀ ਜਿਹੜੀ ਜਾਇਦਾਦ ਆ ਉਹ ਇਹਨਾਂ ਦੀ ਆ, ਜਾਣੀ ਕਿ ਦੂਸਰਾ ਪਰਿਵਾਰ ਇੱਕ ਜਾਣੀ ਕਿ ਇੱਥੇ SDM ਇਹਨਾਂ ਦੇ ਘਰਾਂ ਚੋਂ ਹੀ SDM ਮੁਲਾਜ਼ਮ ਰਿਹਾ, ਜਾਣੀ ਕਿ ਉਹ ਇਸ ਪਰਿਵਾਰ ਦੇ ਨਾਲ ਧੱਕਾ ਕਰ ਰਿਹਾ, ਜਾਣੀ ਕਿ ਉਹ ਕਹਿੰਦਾ ਮੇਰੀ ਪੈਲੀ ਪੂਰੀ ਕਰ ਦਿਓ, ਤੁਹਾਨੂੰ ਜਿੱਥੇ ਬਣਦੀ ਹੈ ਤੁਸੀਂ ਗਾਂਹ ਲੈ ਲਓ। ਇਸ ਵਕਤ ਜਾਣੀ ਕਿ ਪਰਿਵਾਰ ਹੁਣ ਇੱਥੇ ਪਹੁੰਚਿਆ, ਇੱਥੇ ਮੁਲਾਜ਼ਮ ਵੀ ਪਹੁੰਚੇ ਨੇ। ਪਰਿਵਾਰ ਨੇ ਜਾਣੀ ਕਿ ਇੱਥੇ ਆਪਦਾ ਇੱਕ ਤੰਬੂ ਲਾ ਰੱਖਿਆ ਕਬਜ਼ੇ ਨੂੰ ਲੈ ਕੇ। ਇਹਨਾਂ ਦਾ ਜਾਣੀ ਕਿ ਇਸ ਵਕਤ ਕਬਜ਼ਾ, ਪੰਚਾਇਤ ਪਹੁੰਚੀ ਹੈ, ਨੰਬਰਦਾਰ ਪਹੁੰਚੇ ਨੇ, ਇੱਥੇ ਅਫਸਰ ਵੀ ਪਹੁੰਚੇ ਨੇ, ਉਹਨਾਂ ਦੀ ਵੀ ਆਪਾਂ ਜਾਣਕਾਰੀ ਲਵਾਂਗੇ।
ਤੁਹਾਡੇ ਤੇ ਆਰੋਪ ਲਾ ਰਹੇ ਆ ਵੀ ਇਹ ਜਦੋਂ SDM ਸੀਗੇ, ਇਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ, ਕਹਿੰਦੇ ਆਪਦੀ ਕੁਰਸੀ ਦੀ, ਔਰ ਹੁਣ ਇਸ ਟਾਈਮ ਪੈਸੇ ਦੀ ਸਾਡੇ ਤੇ ਧੌਂਸ ਜਮਾ ਰਹੇ।
ਇਹ ਬਿਲਕੁਲ ਸਰਾਸਰ ਗਲਤ ਹੈ ਜੀ। ਜਦੋਂ ਮੈਂ ਇੱਥੇ SDM ਸੀਗਾ, ਨਾ ਤਾਂ ਮੇਰੇ ਕੋਲ ਕੋਈ ਮਸਲਾ ਆਇਆ ਜੀ, ਨਾ ਕੋਈ ਮੈਂ ਕਿਸੇ ਨਾਲ ਧੱਕਾ ਕੀਤਾ। ਮੈਂ ਤਾਂ ਸਗੋਂ ਇਨਸਾਫ ਕੀਤਾ ਜੀ ਲੋਕਾਂ ਦੇ ਨਾਲ, ਮੈਰਿਟ ਤੇ ਜਿਹੜਾ ਕੰਮ ਕੀਤਾ ਜੀ ਸਾਰਿਆਂ ਦਾ ਜੀ। ਮਸਲਾ ਇਹ ਆ ਜੀ, ਅਸੀਂ ਤਿੰਨ ਭਰਾ ਹੈਗੇ ਆ ਜੀ। ਮੈਂ ਸੁਖਮੰਦਰ ਸਿੰਘ SDM retired ਹੈ, ਨਿਰੰਜਨ ਸਿੰਘ ਇਹ ਸੈਕਟਰੀ ਰਿਟਾਇਰਡ ਹੈਗੇ, ਇਹ ਸੁਖਦਰਸ਼ਨ ਸਿੰਘ ਇਹ ਰੇਂਜ ਅਫਸਰ ਰਿਟਾਇਰ ਹੈਗੇ ਆ ਜੀ। ਅਸੀਂ ਅਮਨ ਪਸੰਦ ਤੇ ਕਾਨੂੰਨ ਨੂੰ ਮੰਨਣ ਵਾਲੇ ਹੈਗੇ ਆ ਜੀ, ਪਰੰਤੂ ਉਹ ਸਾਨੂੰ ਨਜਾਇਜ਼ ਤੰਗ ਕਰ ਰਹੇ ਹੈਗੇ ਆ। ਸਾਡਾ ਜਿਹੜਾ ਟੋਟਲ ਰਕਬਾ ਹੈਗਾ 24 ਕਨਾਲ ਬਣਦਾ ਜੀ, ਉਹਨਾਂ ਦੀ ਮਾਤਾ ਦਾ ਹਿੱਸਾ ਮਿਲਾ ਕੇ। ਜੇ ਉਹਨਾਂ ਦੀ ਮਾਤਾ ਦਾ ਹਿੱਸਾ ਪਾਸੇ ਰੱਖੀਏ ਤਾਂ ਸਾਡੇ ਬਣਦਾ ਹੈਗਾ 19 ਕਨਾਲ 4 ਮਰਲੇ ਜੀ। ਉਹਦੀ ਮਿੰਤੀ 2015 ਚ ਕਰਾਈ ਗਈ, ਉਹ 17 ਕਨਾਲ 11 ਮਰਲੇ ਆ ਜੀ। ਉਹ ਸਾਡਾ ਜਿਹੜਾ ਚਾਰਾਂ ਦਾ ਹਿੱਸਾ ਹੈਗਾ ਉਹ 1 ਕਨਾਲ 13 ਮਰਲੇ ਪਹਿਲਾਂ ਹੀ ਘੱਟ ਆ। ਇਹ ਟੋਟਲ ਜਿਹੜਾ ਟੱਕ ਹੈਗਾ 104 ਕਨਾਲ 3 ਮਰਲੇ ਹੈਗਾ ਗਾ। ਬਜ਼ੁਰਗ ਜਿਹੜੇ ਸਾਰੇ ਸਾਡੇ ਜਿਹੜੇ ਸੀਗੇ, ਉਹਨਾਂ ਦਾ ਅੱਡੋ ਅੱਡੀ ਹਿੱਸੇ ਬ੍ਰਾਂਚਾਂ ਵੰਡੀਆਂ ਗਈਆਂ ਜੀ। ਇਹਨਾਂ ਦਾ ਹਿੱਸਾ ਪਤਾ ਨਹੀਂ ਕਿੱਥੇ ਪਿਆ ਹੈਗਾ। ਜਿਹੜਾ ਸਾਡਾ ਘੱਟ ਹਿੱਸਾ ਹੈਗਾ, ਇਹਨਾਂ ਨੇ 2015 ਦੇ ਵਿੱਚ ਵੀ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਕਾਨੂੰਨੀ ਤੌਰ ਤੇ ਦਰਖਾਸਤ ਦਿੱਤੀ ਤਾਂ ਇਹਨਾਂ ਦੇ ਵਿਰੁੱਧ FIR number 67 12/6/15 ਹੋ ਗਿਆ ਜੀ। ਇਹਨਾਂ ਦਾ ਮੁਕੱਦਮਾ ਚੱਲਿਆ ਜੀ, ਉਹ ਕੇਸ ਹਲੇ ਵੀ ਸੈਸ਼ਨ ਕੋਰਟ ਵਿੱਚ ਚੱਲ ਰਿਹਾ ਜੀ।
ਜ਼ਮੀਨ ਦੇ ਜਿਹੜੇ ਰੌਲੇ ਨੂੰ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ ਇਸ ਨੂੰ?
ਇਸ ਨਾਲ ਇਹਨਾਂ ਨੇ 2015 ਦੇ ਵਿੱਚ ਕੋਸ਼ਿਸ਼ ਕੀਤੀ ਨਜਾਇਜ਼ ਕਬਜ਼ਾ ਕਰਨ ਦੀ, ਇਹ ਪਹਿਲਾਂ ਉਰਲੇ ਪਾਸੇ ਜੀ।
ਜੀ।
ਇਹ ਜਿੱਥੇ ਮਰਜ਼ੀ ਕਰਦਾ ਜੀ, ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਜੀ। ਹੁਣ ਇਹਨਾਂ ਨੂੰ ਕਿਹਾ ਵੀ ਹਾਂਜੀ, 9 ਸਾਲ।
9 ਸਾਲ ਹੋ ਗਏ ਫਿਰ ਇਹਦਾ ਮਤਲਬ?
ਹਾਂਜੀ, ਇਹਨਾਂ ਨੇ ਸਾਡੇ ਤੇ ਇਸਤਗਾਸਾ ਵੀ ਕੀਤਾ, ਆਨਰੇਬਲ ਕੋਰਟ ਨੇ ਸਾਨੂੰ ਆਨਰੇਬਲੀ ਡਿਸਚਾਰਜ ਕੀਤਾ ਜੀ। ਉਹਦੇ ਵਿੱਚ ਕੋਰਟ ਨੇ ਸੁਪਰੀਮ ਕੋਰਟ ਦਾ ਹਵਾਲਾ ਦਿੰਦੇ ਹੋਏ ਲਿਖਿਆ ਵੀ ਨਾ ਤਾਂ ਇਹ ਪਹਿਲਾਂ ਜ਼ਮੀਨ ਵਾਹੁੰਦੇ ਸੀਗੇ, ਨਾ ਇਹ ਹੁਣ ਵਾਹੁੰਦੇ ਸਾਬਤ ਕਰ ਸਕੇ। ਇਸ ਕਰਕੇ ਮੈਂ ਜਿਨ੍ਹਾਂ ਤੇ ਇਸਤਗਾਸਾ ਕੀਤਾ, ਇਹਨਾਂ ਨੂੰ ਡਿਸਚਾਰਜ ਕਰਦਾ ਹੈਗਾ ਜੀ।
ਤੁਹਾਨੂੰ ਰਿਟਾਇਰਮੈਂਟ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਮੈਂ 14 ਚ ਰਿਟਾਇਰ ਹੋਇਆ ਜੀ।
ਜੀ।
ਹਾਂਜੀ।
ਉਹ ਕਹਿੰਦੇ ਜਿਹੜੇ ਜਦੋਂ ਇਹ ਅਫਸਰ ਸੀ, ਇਹਨਾਂ ਨੇ ਜਾਣੀ ਕਿ ਘਪਲੇਬਾਜ਼ੀ ਬਹੁਤ ਕੀਤੀ ਆ ਸਾਡੇ ਤੇ, ਇਹਨਾਂ ਨੇ ਜਾਣੀ ਕਿ ਪਰਚੇ ਵੀ ਕਰਵਾਏ ਆ।
ਪਰਚੇ ਜਦੋਂ ਇਹਨਾਂ ਨੇ ਨਾਜਾਇਜ਼ ਕਬਜ਼ਾ ਕੀਤਾ ਸੀਗਾ ਜੀ, ਜਦੋਂ ਨਾਜਾਇਜ਼ ਕਬਜ਼ਾ 15 ਚ ਕੀਤਾ ਜੀ।
ਜੀ।
ਮੈਂ ਤਾਂ SDM 14 ਚ ਹੀ ਰਿਟਾਇਰ ਹੋ ਗਿਆ, ਇੱਥੋਂ ਤਾਂ ਮੈਂ 13 ਚ ਬਦਲ ਗਿਆ ਜੀ। ਜਨਵਰੀ 13 ਚ ਮੈਂ ਇੱਥੋਂ ਬਦਲ ਗਿਆ ਜੀ। ਉਸ ਤੋਂ ਬਾਅਦ ਮੈਂ 2 ਸਾਲ ਜਿਹੜੇ ਲਗਭਗ ਹੋਰ ਪਠਾਨਕੋਟ ਵੀ ਲਾ ਕੇ ਆਇਆ ਜੀ, ਫਿਰੋਜ਼ਪੁਰ ਵੀ ਲਾਇਆ ਜੀ, ਫਿਰ ਮੈਂ ਅਮਲੋਹ ਤੋਂ ਰਿਟਾਇਰ ਹੋਇਆ ਜੀ।
ਜੀ।
ਤੇ 15 ਚ ਤਾਂ ਮੈਂ ਇੱਥੇ ਹੈ ਹੀ ਨਹੀਂ ਸੀਗਾ ਜੀ। 12/6/15 ਨੂੰ FIR ਦਰਜ ਹੋ ਰਹੀ ਹੈ ਛੋਟੇ ਬ੍ਰਦਰ ਦੀ ਸਟੇਟਮੈਂਟ ਤੇ ਜੀ। ਇਹਨੇ ਦੇਖਿਆ ਜਦੋਂ ਨਜਾਇਜ਼ ਕਬਜ਼ਾ ਇੱਧਰ ਕਰ ਲਿਆ ਜੀ, ਵਿਚਾਲੇ ਬੈਠ ਕੇ ਜੀ। ਉਸ ਤੋਂ ਬਾਅਦ ਜਿਹੜਾ ਕੋਰਟ ਨੇ ਇਹਨਾਂ ਤੇ ਚਲਾਨ ਪੇਸ਼ ਕਰ ਦਿੱਤਾ ਜੀ, ਉਹ ਕੇਸ ਚੱਲਦਾ ਰਿਹਾ ਜੀ। ਉਹ ਅਪੀਲ ਦੇ ਵਿੱਚ ਹੈਗਾ, ਹਾਲੇ ਕੇਸ ਪੈਂਡਿੰਗ ਹੈਗਾ ਜੀ।
ਜੀ।
ਤੇ ਇਹਨਾਂ ਨੇ ਸਾਡੇ ਤੇ ਇਸਤਗਾਸਾ ਕਰ ਦਿੱਤਾ ਜੀ।
ਜੀ।
ਇਸਤਗਾਸੇ ਸਾਨੂੰ ਕੋਰਟ ਨੇ ਆਨਰੇਬਲੀ ਜਿਹੜਾ ਡਿਸਚਾਰਜ ਕਰ ਦਿੱਤਾ ਜੀ। ਵੀ ਇਹ ਨਾ ਤਾਂ ਇਹ ਕਿਸੇ ਕਾਬਜ਼ ਰਹੇ ਆ ਜੀ, ਨਾ ਪਹਿਲਾਂ ਵਾਹੁੰਦੇ ਸੀ, ਨਾ ਹੁਣ ਵਾਹੁੰਦੇ ਆ ਜੀ। ਇਹ ਰੈਵਨਿਊ ਰਿਕਾਰਡ ਦੇ ਅਧਾਰੇ ਨਹੀਂ, ਗਿਰਦਾਵਰੀ ਸਾਡੇ ਨਾਂ ਹੈਗੀ ਆ ਜੀ।
ਇਲੀਗਲ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਜੀ।
ਜੀ।
ਪਹਿਲਾਂ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਇਲੀਗਲ, ਹੁਣ ਫੇਰ ਕਬਜ਼ੇ ਨਾਲ ਧੱਕੇ ਨਾਲ, ਮਤਲਬ ਨਸ਼ੇੜੀ ਬੰਦੇ ਲਿਆ ਕੇ ਇੱਥੇ ਬਿਠਾ ਕੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ। ਸਾਨੂੰ ਮੁਲਾਜ਼ਮ ਹੋਣ ਦੇ ਨਾਤੇ ਡਰਾਉਂਦੇ ਆ ਵੀ ਜੇ ਕੋਈ ਆਇਆ ਤਾਂ ਅਸੀਂ ਮਾਰ ਦਿਆਂਗੇ ਜਾਂ
ਨਹੀਂ, ਅਨਲੀਗਲ ਕਿਵੇਂ? ਅਨਲੀਗਲ ਕਿਸ ਤਰ੍ਹਾਂ ਕਹਿੰਦੇ? ਉਹ ਕਹਿੰਦੇ ਸਾਡੀ ਜਿਹੜੀ ਜੱਦੀ ਪੁਸ਼ਤ ਵੀ ਜਾਣੀ ਕਿ ਪੈਲੀ ਆ, ਜਿਹੜੀ ਸਾਡੀ ਜਾਣੀ ਕਿ ਪੁਰਾਣੀ ਵਿਰਾਸਤ ਦੇ ਵਿੱਚ ਮਿਲੀ ਹੁੰਦੀ ਹੈ, ਪਿਓ ਦਾਦਿਆਂ
ਵਿੱਚ ਮਿਲੀ, ਇੱਕ ਤਕਸੀਮ ਤੇ ਮਿਲੂ ਉਹਨਾਂ ਨੂੰ ਨਾ, ਤਕਸੀਮ ਤੇ ਹੋਊਗੀ ਜੋ ਸਾਡੀ ਪਹਿਲਾਂ ਹੀ ਘੱਟ ਹੈ, ਜਿੱਥੇ ਅਸੀਂ ਮਾਲਕ ਦੇ ਕਾਬਜ਼ ਬੈਠੇ ਆ। ਜਦੋਂ ਸਾਡੀ ਆਪਦੀ ਇੱਕ ਕਨਾਲਾ 13 ਮਰਲੇ ਘਟਦੀ ਹੈ, ਤੇ ਅਸੀਂ ਕਿਉਂ ਇਹਨਾਂ ਦਾ ਧੱਕਾ ਕਿਵੇਂ ਕਰਾਂਗੇ ਅਸੀਂ?
ਉਹ ਕਹਿੰਦੇ ਇਹਨਾਂ ਨੇ ਜਾਲੀ ਵਸੀਅਤ ਕਰਾਈ ਆ ਸਾਡੇ ਕੋਲ।
ਕੋਈ ਵਸੀਅਤ ਹੈ ਹੀ ਨਹੀਂ, ਕਿਸੇ ਦੇ ਨਾਂ ਹੀ ਨਹੀਂ ਹੋਈ। ਜੇ ਵਸੀਅਤ ਹੋਈ ਹੁੰਦੀ।
ਕਾਪੀ ਉਹਨਾਂ ਕੋਲ ਇਸ ਵਕਤ
ਬਿਲਕੁਲ ਬਿਲਕੁਲ ਸਰਾਸਰ ਝੂਠ ਹੈ ਇਹ। ਅਸੀਂ ਕਿਵੇਂ ਕਰਾਵਾਂਗੇ ਉਹਨਾਂ ਦੀ ਮਾਤਾ ਦੀ
ਵਸੀਅਤ ਅਸੀਂ ਕਰਾਈ
ਕਰਨੀ? ਕਾਪੀ ਕਿੱਥੋਂ ਆ ਗਈ?
ਇਹਨਾਂ ਨੇ ਝੂਠੀ ਬਣਾਈ ਹੈ, ਝੂਠੀ ਬਣਾਈ ਇਹਨਾਂ ਨੇ,
ਕਾਪੀ ਆ, ਝੂਠੀ ਬਣਾਈ। ਉਹ ਤਾਂ ਤੁਹਾਡੇ ਤੇ ਆਰੋਪ ਲਾ ਰਹੇ ਨਾ ਵੀ ਇਹਨਾਂ ਨੇ ਸਾਰਾ ਕੰਮ
ਬਿਲਕੁਲ ਝੂਠੀ ਹੈ।
ਆਰੋਪ ਤਾਂ ਕੋਈ ਵੀ ਕਿਸੇ ਤੇ ਕੋਈ ਲਗਾ ਸਕਦਾ ਨਾ ਜੀ। ਹਾਂਜੀ, ਕਿਸੇ ਤੇ ਲਗਾ ਸਕਦਾ ਜੀ।
ਆਰੋਪ ਤਾਂ ਹੁਣ
SDM ਸਾਹਿਬ, ਮੈਂ ਦੂਜਾ ਇਹ ਦੱਸੋ ਪਹਿਲਾਂ ਮੈਨੂੰ ਕਿ ਜਦੋਂ ਤੁਹਾਡਾ ਸਾਂਝਾ ਖਾਤਾ ਸੀ ਸਾਰਾ, ਤੁਸੀਂ ਬੈਠ ਕੇ ਕਿਉਂ ਨਹੀਂ ਕੰਪਰੋਮਾਈਜ਼ ਕਰੀ ਵੀ ਭਾਈ ਜਿੱਥੇ ਆਪਣੀ ਪੈਲੀ ਆਪਾਂ ਰਲ ਕੇ ਸਾਰੇ ਤਕਸੀਮ ਕਰਾਈਏ?
ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ ਜੀ, ਬਹੁਤ ਵਾਰੀ MLA ਸਾਹਿਬ ਕੋਲੇ ਵੀ ਜਾ ਕੇ ਆਇਆ, ਉਹਨਾਂ ਨੇ ਵੀ ਕਿਹਾ ਵੀ ਤਕਸੀਮ ਕਰਾ ਲਓ।
ਹਾਂਜੀ।
ਉਸ ਤੋਂ ਬਾਅਦ ਬਾਈਕਾਟ ਕਰ ਗਏ,
ਕਹਿੰਦੇ ਐਪਲੀਕੇਸ਼ਨ ਦੇਵਾਂਗੇ ਜੀ, ਜਾ ਕੇ ਆਉਂਦੇ ਨਹੀਂ ਜਾਂਦੇ ਨਹੀਂ।
ਉਸ ਤੋਂ ਬਾਅਦ 22 ਤਰੀਕ ਨੂੰ ਮੈਂ ਆ ਕੇ ਇੱਥੇ ਜੀਵਨ ਗਰਗ ਦੀ ਦੁਕਾਨ ਤੇ ਜਿਹੜਾ ਬੰਦਾ ਇਹਨਾਂ ਦੇ ਪਿੱਛੇ ਹੈਗਾ ਉਹਨਾਂ ਨੂੰ ਬੁਲਾ ਕੇ ਉੱਥੇ ਬੈਠ ਕੇ 2 ਘੰਟੇ ਉਹਨਾਂ ਨਾਲ ਡਿਸਕਸ਼ਨ ਕੀਤੀ, ਸਾਰਾ ਰਿਕਾਰਡ ਦਿਖਾਇਆ। ਆਹ ਦੇਖੋ ਜੀ, 19 ਕਨਾਲ 4 ਮਰਲੇ ਆਉਂਦੀ ਆ ਤੇ 17 ਕਨਾਲ 11 ਮਰਲੇ, 1 ਕਨਾਲ 13 ਮਰਲੇ ਪਹਿਲਾਂ ਹੀ ਘੱਟ ਆ। ਜਿਹੜੀ ਇਹ ਕਹਿੰਦੇ ਆ 4 ਕਨਾਲ 16 ਮਰਲੇ ਆ, ਉਹ ਪਤਾ ਨਹੀਂ ਕਿੱਥੇ ਪਈ ਆ, 104 ਕਨਾਲ 3 ਮਰਲੇ ਦੇ ਵਿੱਚੋਂ।
ਉਹਨਾਂ ਨੇ ਇਹ ਵੀ ਕਹਿ ਰਹੇ ਆ, ਉਹ ਕਹਿੰਦੇ ਸਾਨੂੰ ਕਹਿੰਦੇ ਆ ਵੀ ਸਾਨੂੰ ਪੈਲੀ ਤੁਸੀਂ ਛੱਡ ਦਿਓ, ਤੁਹਾਡੀ ਗਾਂਹ ਬਣਦੀ ਹੈ, ਤੁਸੀਂ ਉੱਥੇ ਜਾ ਕੇ ਲੈ ਲਓ।
ਨਹੀਂ, ਅਸੀਂ ਕਾਹਤੋਂ ਛਡਾਉਣੀ ਹੈ? ਬਿਲਕੁਲ ਗਲਤ ਹੈ ਇਹ।
ਅਸੀਂ ਆਪਣੀ ਛੱਡ ਦੋ, ਠੀਕ ਹੈ, ਅਸੀਂ ਤਾਂ ਕਹਿੰਦੇ ਸਾਡੀ ਪੈਲੀ 'ਚ ਕਿਉਂ ਬੈਠਦੇ ਆ ਜੀ?
ਜੀ
ਨਹੀਂ ਨਹੀਂ, ਅਸੀਂ ਕਿਹਾ ਵੀ ਤਕਸੀਮ ਕਰਾਓ, ਜਿੱਥੇ ਤਕਸੀਮ ਤੇ ਆਉਂਦੀ ਹੈ ਲੈ ਲਓ, ਅਸੀਂ ਤਕਸੀਮ ਤੁਹਾਡੇ ਨਾਲ ਕਰਾਉਂਦੇ ਆ, ਤੁਹਾਡੇ ਨਾਲ ਖੜ ਕੇ ਅਸੀਂ ਤੁਹਾਡਾ ਬਣਦਾ ਹਿੱਸਾ ਦਿੰਦੇ ਆ। ਤਕਸੀਮ ਕਰਾਉਣੀ ਹੈ ਜਿਹੜੀ ਤੁਸੀਂ, ਉਹਦਾ ਹਿੱਸਾ ਦੇਣਾ। ਇਹ ਥੋੜਾ ਵੀ ਇਸ ਟੱਕ 'ਚ ਬਹਿ ਗਏ ਉੱਥੋਂ ਇਸ ਤੋਂ ਟੱਕ ਤੇ। ਪਰਸੋਂ ਮੈਂ ਇੱਕ ਮੁੰਡੇ ਨੂੰ ਨਾਲ ਲੈ ਕੇ ਇੱਥੇ ਗੇੜਾ ਮਾਰਨ ਆਇਆ ਪਨੀਰੀ ਦੇਖਣ
ਉਹ ਸਾਰੇ ਦੱਸਦੇ ਆ,
ਤੇ ਇਹ ਕਹਿੰਦੇ ਵੀ ਇੱਥੇ ਲੈਣ ਕੀ ਆਏ ਸੀ ਤੁਸੀਂ?
ਪਾਣੀ ਪਿੱਛੇ ਰੌਲਾ ਪਾਊਗਾ। ਅਸੀਂ ਤਾਂ ਨਾ ਵੀ ਵਨਸ ਫਾਰ ਆਲ ਇੱਕੇ ਵਾਰੀ ਸਾਰਾ ਹੱਲ ਹੋ ਜੇ, ਤਕਸੀਮ ਹੋ ਜੇ ਇਹਦੀ, ਸ਼ਾਂਤੀਪੂਰਵਕ ਹੋ ਜੇ। ਅਸੀਂ ਨਹੀਂ ਲੜਾਈ ਚਾਹੁੰਦੇਗੇ, ਨਾ ਸਾਨੂੰ ਲੋੜ ਹੈ ਲੜਾਈ ਦੀ। ਅਸੀਂ ਕਿਉਂ
ਫਿਰ ਹੁਣ ਮਸਲਾ ਕਿੱਥੇ ਖੜਾ ਜੀ?
ਮਸਲਾ
ਤਕਸੀਮ ਤੇ ਖੜਾ ਜੀ,
ਤਕਸੀਮ ਕਰਾ ਲੈਣ
ਜਾਂ ਨਿਸ਼ਾਨਦੇਹੀ ਹੈ ਜਾਂ ਤਕਸੀਮ ਹੈ, ਦੋਨੇ ਹੱਲ ਹੈ ਇਹਦੇ।
ਅਸੀਂ ਤਾਂ ਸਹਿਮਤੀ ਦੇਣ ਨੂੰ
ਉਹ ਜਿਹੜੇ ਉਹਨਾਂ ਦੇ ਨਾਲ ਦੇ ਖੇਤ ਵਾਲੇ ਆ, ਉਹ ਕਹਿੰਦੇ 60 ਸਾਨੂੰ ਵੀ ਕਹਿੰਦੇ ਉਹ ਡਰਾਉਂਦੇ ਆ ਵੀ ਜੇ ਤੁਸੀਂ ਇਹਨਾਂ ਦੇ ਨਾਲ ਰਲੋਗੇ ਤਾਂ ਅਸੀਂ ਤੁਹਾਡੇ ਵਾਹਨ 'ਚ ਹੀ ਵੱਟ ਪਾ ਸਕਦੇ ਹਾਂ।
ਦੱਸੋ ਡਰਦਾ ਕੌਣ ਹੁੰਦਾ ਜੀ? ਡਰਦਾ ਕੌਣ ਕਿਸੇ ਤੋਂ ਹੁੰਦਾ ਹੈ? ਗੱਲ ਸੁਣੋ, ਮੇਰੀ ਗੱਲ ਸੁਣੋ, ਜਦੋਂ ਮਿਹਨਤੀ ਹੋਊਗੀ ਉਹ ਤਾਂ ਕਿਸੇ ਦੀ ਤਾਂ ਆਉਂਦੀ ਹੋਊ ਨਾ। ਮਿਹਨਤੀ ਤਾਂ
ਟੋਟਲ ਜ਼ਮੀਨ ਕਿੰਨੇ ਕਿੰਨੇ ਘਰ ਆ ਜਿਹੜਾ ਤੁਹਾਡਾ ਰੌਲਾ ਕਿੰਨੇ ਚ ਘਰਾਂ ਦਾ ਇਹਦੇ ਵਿੱਚ?
ਮੈਂ ਤੁਹਾਨੂੰ ਦੱਸਦਾ ਜੀ, ਇਹ ਟੋਟਲ ਜ਼ਮੀਨ ਸਭ ਤੋਂ ਪਹਿਲਾਂ ਤੁਸੀਂ 159 ਕਨਾਲ 15 ਮਰਲੇ ਉਹਦੇ ਵਿੱਚ ਬਜ਼ੁਰਗ ਸੀਗੇ ਕਿਸ਼ਨ ਸਿੰਘ, ਜਿਉਣ ਸਿੰਘ ਤੇ ਫੁੰਮਣ ਸਿੰਘ ਕਿਸ਼ਨ ਸਿੰਘ ਦੇ ਦੋ ਬੇਟੇ ਸੀਗੇ, ਬੱਗੜ ਸਿੰਘ ਤੇ ਮੁਖਤਿਆਰ ਸਿੰਘ ਤੇ ਜਿਉਣ ਸਿੰਘ ਦੇ ਦੋ ਬੇਟੇ ਸਾਡੇ ਬਾਬਾ ਜੀ ਗੁਰਦਿੱਤ ਸਿੰਘ ਤੇ ਹਰਦਿੱਤ ਸਿੰਘ।
ਜੀ। ਜੀ। ਜੀ।
ਤੇ ਫੁੰਮਣ ਸਿੰਘ ਦੇ ਵੀ ਦੋ ਬੇਟੇ ਸੀ, ਗੁੱਜਰ ਸਿੰਘ ਤੇ ਨਿੱਕਾ ਸਿੰਘ। ਜੇ 159 ਕਨਾਲ 15 ਮਰਲੇ ਨੂੰ ਆਪਾਂ ਤਿੰਨ ਥਾਈਂ ਡਿਵਾਈਡ ਕਰੀਏ, 53 ਕਨਾਲ 5 ਮਰਲੇ ਆਊਗੀ, ਤਿੰਨ ਥਾਈਂ ਨਾ, ਤਿੰਨ ਥਾਈਂ ਹੋਊਗੀ। ਤਾਂ ਮੈਂ ਨਾਪ ਨਪਾਈ ਕਰਾਈ ਹੈ, ਜਿਹੜੇ ਸਾਡੇ ਦਾਦਾ ਜੀ ਦੇ ਪਰਦਾਦਾ ਜੀ ਦੇ ਦੋ ਬੇਟੇ ਸੀਗੇ ਤਾਂ ਉਹਨਾਂ ਨੂੰ ਵੀ 53 ਕਨਾਲ ਆਉਣੀ ਚਾਹੀਦੀ ਸੀ ਨਾ ਜਗ੍ਹਾ ਜੀ। ਲੇਕਿਨ ਸਾਡੇ ਕੋਲ 24 24 48 ਕਨਾਲ ਆ, 5 ਕਨਾਲ ਜਿਹੜੀ ਘੱਟ ਆ ਉਹ ਪਤਾ ਨਹੀਂ ਕਿੱਥੇ ਪਈ ਆ। ਉਹ ਇੱਥੋਂ ਤਾਂ ਭਲੀ ਭਾਂਤ ਸ਼ੋਅ ਹੁੰਦਾ, ਬਾਕੀ ਦਾ ਪਾਰਟੀਸ਼ਨ ਨੂੰ ਪਤਾ ਲੱਗਾ। ਇੱਥੋਂ ਭਲੀ ਭਾਂਤ ਸ਼ੋਅ ਹੁੰਦਾ ਹੈਗਾ ਜਿੱਥੇ 53 53 ਕਨਾਲ ਆ, ਇੱਥੇ 48 ਕਨਾਲ ਆ, 5 ਕਨਾਲ ਦਾ ਫਰਕ ਉੱਥੇ ਨਿਕਲਿਆ ਇਹਨਾਂ ਨੇ। ਤਕਸੀਮ ਕਰਾ ਕੇ ਉੱਥੋਂ ਲੈ ਲੈਣ ਜਿੱਥੇ ਹੈਗੀ ਆ ਨਾ ਇਹਨਾਂ ਨੇ ਪਹਿਲਾਂ
ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਜੀ, ਕਹਿੰਦੇ ਅਸੀਂ ਜ਼ਮੀਨ ਦੇਣ ਨੂੰ ਤਿਆਰ ਆ, ਐਡੀ ਕੋਈ ਗੱਲ ਨਹੀਂ, ਪਰ ਉਹ ਕਹਿੰਦੇ ਵੀ ਸਾਡੇ ਕੋਲ ਇਹਨਾਂ ਦੀ ਜ਼ਮੀਨ ਨਹੀਂ ਹੈਗੀ, ਇਹਨਾਂ ਦੀ ਜ਼ਮੀਨ ਇੱਥੇ ਹੀ ਆ, ਕੋਈ ਜ਼ਮੀਨ ਨਹੀਂ ਕਿਤੇ ਚਲੀ ਗਈ, ਪਰ ਸਾਡੇ ਕੋਲ ਸਾਡੀ ਪੂਰੀ ਆ।
ਨਹੀਂ ਜੀ ਨਹੀਂ, ਉਹ ਤਾਂ ਕੌਣ ਕਹਿੰਦੇ?
ਪੂਰੀ ਤੋਂ ਵੀ ਘੱਟ ਹੈ।
ਨਹੀਂ, ਇੱਕ ਗੱਲ ਆ, ਉਹ ਕਹਿੰਦੇ ਵੀ ਜਿਹੜੀ ਜ਼ਮੀਨ ਸਾਡੀ ਹੈ, ਉਹਨਾਂ ਦੀ ਜੱਦੀ ਪੁਸ਼ਤ ਵੀ ਜਿਹੜੀ ਪੈਲੀ ਪਿਓ ਦਾਦਿਆਂ ਦੀ ਜਿਹੜੀ ਹੈਗੀ ਆ, ਉਹ ਕਹਿੰਦੇ ਸਾਡੇ ਕੋਲ ਤਾਂ ਉਹੀ ਹੈ, ਜੇ ਸਾਡੇ ਕੋਲ ਵੱਧ ਆ ਤਾਂ ਸਾਥੋਂ ਲੈ ਲਓ।
ਨਹੀਂ,
ਮੈਂ ਉਹ ਜੱਦੀ ਦਾ ਹੈ ਹੀ ਨਹੀਂ, ਨਜਾਇਜ਼ ਕਬਜ਼ੇ ਦੇ
ਉਹ ਕਹਿੰਦੇ ਜੇ ਸਾਡੇ ਕੋਲੇ ਵੱਧ ਆ ਤਾਂ ਲੈ ਲਓ।
ਜੱਦੀ ਤਾਂ ਬਾਂਡੀ ਪਿੰਡ ਦੇ ਆਈ, ਸੰਗਤ ਦੇ ਵਿੱਚ ਆਉਂਦਾ, ਬਾਂਡੀ ਪਿੰਡ ਆ ਉਹਨਾਂ ਦਾ। ਜੱਦੀ ਬਾਂਡੀ ਪਿੰਡ ਦੇ ਆ, ਇੱਕ ਮਿੰਟ, ਬਾਂਡੀ ਪਿੰਡ ਦੇ ਆ ਇਹ,
ਇਹਨਾਂ ਦੇ ਨੌਲੇਜ ਆਇਆ
ਹਾਂਜੀ।
ਇੱਥੋਂ ਦੇ ਰਹਿਣ ਵਾਲੇ ਨਹੀਂ। ਇਹ ਸਾਡੀ ਭੂਆ ਸਾਡੇ ਇੱਥੇ ਕਿਵੇਂ ਰਹੂਗੀ ਉਹ? ਜੱਦੀ ਕਿਵੇਂ ਬਣਾ ਸਕਦੇ ਉਹ?
ਤੁਸੀਂ ਕਹਿੰਦੇ ਆ ਵੀ ਉਹ ਬਾਂਡੀ ਪਿੰਡ ਦਾ, ਉਹ ਦੋਤਾ ਇੱਥੋਂ ਦਾ।
ਹਾਂ, ਉਹ ਦੋਤਾ।
ਦੋਤੇ ਨੂੰ ਜਾਣੀ ਕਿ ਵਿਰਾਸਤ ਨਾਨੀ ਦੀ ਜਾਂਦੀ ਆ, ਉਹਨਾਂ ਕਹਿੰਦਾ ਪਾਲਿਆ ਉਹਨਾਂ ਨੂੰ ਇੱਥੇ।
ਨਹੀਂ, ਜਾਂਦੀ ਹੈ ਜਾਵੇ, ਅਸੀਂ ਨਹੀਂ ਰੋਕਦੇ। ਅਸੀਂ ਉਦੋਂ ਕਹਿੰਦੇ ਵੀ ਨਾ ਕਿਉਂ ਰੋਕਦੇ ਵਿਰਾਸਤ।
ਨਾ ਇਹਨਾਂ ਨੇ ਕਦੀ ਇਹਦੀ ਮਾਂ ਨੇ ਵਾਹੀ, ਨਾ ਇਹਨਾਂ ਨੇ ਵਾਹੀ। ਇੱਥੇ ਅਸੀਂ ਵਾਹੁੰਦੇ ਸੀਗੇ ਜਿਹੜੇ ਉਹਦੇ ਉੱਤੇ ਨਜਾਇਜ਼
ਅਸੀਂ ਆਪਦੇ ਹੀ ਵਾਹੁੰਦੇ ਸੀ, ਇਹਦਾ ਨਜਾਇਜ਼ ਕਬਜ਼ਾ ਹੈ।
ਤੇ ਫਿਰ ਉਹਨਾਂ ਦੇ ਨਾਂ ਕਿਵੇਂ ਬੋਲੀ ਜਾਂਦੀ ਹੈ ਜੇ?
ਨਹੀਂ, ਨਾ ਤਾਂ ਬੋਲਣੀ ਹੈ, ਜੋ ਵਿਰਾਸਤ ਹੈਗੀ ਉਹ ਤਾਂ ਅਸੀਂ ਰੋਕ ਨਹੀਂ ਸਕਦੇ।
ਇੰਤਕਾਲ ਮੈਂ ਤੁਹਾਨੂੰ
ਨਾ ਤਾਂ ਉਹਦਾ ਰੋਕ ਹੀ ਨਹੀਂ ਸਕਦੇ ਅਸੀਂ।
ਹਾਂ, ਵੀ ਜੇ ਉਹਦਾ ਨਾਂ ਬੋਲੂਗੀ ਤਾਂ ਕਬਜ਼ਾ ਵੀ ਭਾਲੂ ਵਾਲਾ।
ਕਬਜ਼ਾ ਤਾਂ ਭਾਲੂਗਾ ਤਾਂ ਤਕਸੀਮ ਕਰਾ ਕੇ ਲਊਗਾ ਜੀ। ਕਬਜ਼ਾ ਕਿਵੇਂ ਭਾਲੂ ਫਿਰ? ਸਾਡੇ ਹੱਕ ਕਿਵੇਂ ਲਊਗਾ?
ਮਤਲਬ ਕਾਨੂੰਨੀ
ਕਿਸੇ ਦੇ ਕਬਜ਼ੇ ਤੇ ਨਹੀਂ ਲੈ ਸਕਦਾ ਕਾਨੂੰਨੀ ਤੌਰ ਤੇ।
ਨਹੀਂ, ਮੇਰੀ ਗੱਲ ਸੁਣੋ, ਅੱਜ ਉੱਥੇ ਕਬਜ਼ਾ ਕਰ ਲਿਆ ਮਤਲਬ
ਪਹਿਲਾਂ ਹੋਰ ਥਾਂ ਕੀਤਾ ਜੀ, ਪਹਿਲਾਂ ਹੋਰ ਥਾਂ
ਹੋਰ ਜਗ੍ਹਾ ਕੀਤਾ, ਜਗ੍ਹਾ ਕੀਤਾ।
ਇਹ ਤਕਸੀਮ ਕਰਾ ਲਓ।
ਅਸੀਂ ਤਾਂ ਇੱਕ ਵਾਰੀ ਮਸਲੇ ਦਾ
ਦੇਖੋ ਹੁਣ ਅੱਜ ਹੁਣ ਉੱਥੇ ਬੈਠਾ ਹੈ, ਕੱਲ ਨੂੰ ਅਸੀਂ ਜੇ ਕੋਈ ਚਾਰਾ ਜੋਈ ਕਾਨੂੰਨੀ ਕਾਰਵਾਈ ਕਰਦੇ ਹਾਂ, ਕੱਲ ਨੂੰ ਆ ਕੇ ਇੱਥੇ ਬਹਿ ਜੂ।
ਨਹੀਂ, ਤੁਸੀਂ ਇੱਕ ਪਾਸੇ ਕਹਿ ਰਹੇ ਨੇ ਵੀ ਉਹਦਾ ਹੱਕ ਨਹੀਂ ਬਣਦਾ।
ਕੌਣ?
ਤੁਸੀਂ ਕਹਿੰਦੇ ਵੀ ਉਹਦਾ ਬਾਂਡੀ ਪਿੰਡ ਆ।
ਨਹੀਂ, ਸਾਡੇ ਵਾਹਨ 'ਚ ਨਹੀਂ ਬਣਦਾ, ਜ਼ਮੀਨ 'ਚ ਨਹੀਂ ਹੱਕ ਉਹਦਾ ਬਣਦਾ, ਆਪਦਾ ਤਕਸੀਮ ਕਰਾ ਕੇ ਲਵੇ, ਪਰ ਵਿਰਾਸਤ ਉਹਦੀ ਬੋਲੂਗੀ, ਅਸੀਂ ਨਹੀਂ ਮੁੱਕਰਦੇ ਇਸ ਗੱਲ ਤੋਂ। ਪਰ ਅਸੀਂ ਆਪਦੀ ਜਿਹੜੀ ਸਾਡੀ ਆਪਦੀ ਜ਼ਮੀਨ ਅਸੀਂ ਜੱਦੀ ਪੁਸ਼ਤੀ ਸਾਡੇ ਪਿਓ ਦਾਦੇ ਨੇ ਵਾਹੀ ਹੈ।
ਪਿਓ ਦਾਦੇ ਦੀ, ਉਹਦੀ ਮਾਂ ਦੀ ਆ, ਉਹਦੇ ਨਾ ਪਿਓ ਦੀ ਆ, ਨਾ ਉਹਦੇ ਦਾਦੇ ਦੀ ਆ। ਆਹ ਬੋਲੇ।
ਚਲੋ ਉਹਨਾਂ ਦੀ ਵਿਰਾਸਤ ਉਹਨੇ ਸੇਵਾ ਕਰੀ ਹੈ, ਨਾਨੀ ਦੀ ਲੈ ਤਾਂ ਸਕਦਾ ਨਾ ਉਹ।
ਨਹੀਂ, ਲੈ ਕੇ ਤਕਸੀਮ ਕਰਾ ਕੇ ਲਓ ਜੀ।
ਉਹਨਾਂ ਦਾ ਆਪਦੀ ਮਾਂ ਨੂੰ ਨਹੀਂ ਰੋਟੀ ਉਹ ਸਾਡੇ
ਕਰਾ ਕੇ ਲਓ। ਅਸੀਂ ਇਹ ਨਹੀਂ ਕਹਿੰਦੇ ਬਿਲਕੁਲ, ਅਸੀਂ ਇਸ ਗੱਲ ਤੋਂ ਮੁੱਕਰਦੇ ਨਹੀਂ ਗੇ, ਇਸ ਗੱਲ ਤੋਂ ਮੁੱਕਰ ਨਹੀਂ ਗਏ।
ਅਸੀਂ ਵਿਰਾਸਤ ਕਰਾਉਣੀ ਹੁੰਦੀ ਨਾ ਤੇ ਇਹਦੀ ਮਾਂ ਦੀ ਕਰਾਉਂਦੇ ਜਦੋਂ ਸਾਡੇ ਕੋਲੇ ਰਹਿੰਦੀ ਰਹੀ ਆ।
ਅਸੀਂ ਕਾਹਤੋਂ ਕਰਾਉਣੀ ਹੈ? ਅਸੀਂ ਨਜਾਇਜ਼ ਕਿਉਂ ਕਰਾਂਗੇ?
ਇਹਨੇ ਸਾਂਭਿਆ ਸੀਗਾ, ਉਹਨੇ ਇਹਦੇ ਨਾਮ ਕਰਾਈ ਆਪਦੀ ਵਸੀਅਤ।
ਦੇਖੋ ਜੀ, ਇੱਕ ਮੈਂ ਤੁਹਾਨੂੰ ਦੱਸਦਾ।
ਉਹਦੀ ਮਿਣਤੀ ਇਹਨੇ।
ਤੁਸੀਂ, ਤੁਹਾਡੀ ਗੱਲ ਦਾ ਜਵਾਬ ਮੈਂ ਦਿੰਦਾ ਜੀ। ਇੰਤਕਾਲ ਜਿਹੜਾ ਹੈਗਾ, ਇੰਤਕਾਲ ਦਾ ਮਤਲਬ ਹੈ ਅਪਡੇਸ਼ਨ ਆਫ ਰੈਵਨਿਊ ਰਿਕਾਰਡ ਨਾ ਜੀ। ਸੁਪਰੀਮ ਕੋਰਟ ਦੀ ਜੱਜਮੈਂਟ ਹੈ, mutation neither creates nor extinguish title. ਇਹ ਹੈ Supreme Court case 2019 2, Civil Court case 400 Supreme Court. ਇੰਤਕਾਲ ਤੋਂ ਅਸੀਂ ਡਿਨਾਈ ਨਹੀਂ ਕਰਦੇ, ਪਰ ਜਿੱਥੇ ਇਹਨਾਂ ਦੀ ਬਣਦੀ ਹੈ, ਉੱਥੋਂ ਲੈ ਲੈਣ।
ਬਣਦੀ ਹੈ,
ਨਹੀਂ, ਵੰਡਾ ਕੇ ਲੈ ਲੈਣ, ਚਾਹੇ ਸਾਡੇ ਚ ਆ ਜੇ, ਕੋਈ ਗੱਲ ਨਹੀਂ।
ਵੰਡਾ ਕੇ ਲੈ ਲੈਣ। ਪਰ ਜੇ ਕਹਿੰਦੇ ਵੀ ਇੰਤਕਾਲ ਦੇ ਨਾਲ ਮਾਲਕ ਬਣ ਕੇ ਜਾਂ ਹੈਗੇ ਕਿਤੇ ਇੱਥੇ ਕਬਜ਼ਾ ਕਰ ਲਿਆ, ਕਿਤੇ ਉੱਥੇ ਕਰ ਲਿਆ,
ਇਹ ਕਹਿੰਦੇ ਨਾ ਵੀ ਅਸੀਂ ਆ ਪਾਰਟਿਕੂਲਰ ਹਿੱਸੇ ਦੇ ਬਾਅਦ ਚ ਕਬਜ਼ਾ ਕਰਨਾ, ਉਹ ਗਲਤ ਹੈ।
ਉਹ ਗਲਤ ਹੈ।
ਕਿਉਂਕਿ ਦੇਖੋ, ਸਾਨੂੰ ਜੇ 4 ਕਨਾਲ 17 ਮਰਲੇ ਆਉਂਦੀ ਹੈ, ਸਾਡੇ ਕੋਲੇ ਉਦੋਂ ਵੀ ਘੱਟ, ਮਤਲਬ 5 ਕਨਾਲ ਦੀ ਹੋਣੀ ਚਾਹੀਦੀ ਹੈ, ਸਾਡੇ ਕੋਲੇ 1 ਕਨਾਲ 13 ਮਰਲੇ ਘੱਟ ਹੈ।
ਘੱਟ ਆ, ਘੱਟ ਜੀ।
ਅਸੀਂ ਸਾਡੇ ਕੋਲੇ ਵੱਧ ਕਿੱਥੇ ਹੋਗੀ?
ਇਹ ਦਰਖਾਸਤ ਕਰਤਾ ਸਾਡੇ ਰਿਟਾਇਰਡ PCS ਅਫਸਰ ਨੇ, ਤੇ ਇਹ ਜਿਹੜੇ ਮਾਲਕ ਨੇ, ਜਿਹੜਾ ਬੰਦਾ ਇਹਨਾਂ ਦੀ ਜ਼ਮੀਨ ਤੋਂ ਨਜਾਇਜ਼ ਕਬਜ਼ਾ ਕਰ ਰਿਹਾ, ਪਰ ਉਹ ਮਾਲਕ ਜ਼ਰੂਰ 5 ਕਨਾਲ ਦਾ ਹੈ, ਉਹਦਾ ਸ਼ੇਅਰ ਜ਼ਰੂਰ ਬਣਦਾ ਹੈ। ਉਹਨੂੰ ਇਹ ਕਿਹਾ ਵੀ ਭਾਈ ਤੂੰ ਉਹਦੀ ਪਾਰਟੀਸ਼ਨ ਕਰਾ। ਇਹ ਵੀ ਗੱਲ ਨੂੰ ਇਹ ਐਗਰੀ ਕਰਦੇ ਆ ਕਿ ਜਿੱਥੇ ਉਹਦੀ ਬਣਦੀ ਆ ਅਸੀਂ ਦੇਣ ਨੂੰ ਤਿਆਰ ਆ, ਪਰ ਹੋ ਤਾਂ ਹੀ ਸਕਦਾ ਜੇ ਉਹਦੀ ਪਾਰਟੀਸ਼ਨ ਹੋਏਗੀ। ਉਹਨੂੰ ਇਹ ਹਦਾਇਤ ਕੀਤੀ ਆ ਵੀ ਭਾਈ ਦਾਅਵਾ ਲਾ ਤਕਸੀਮ ਦਾ ਤੂੰ, ਜਾਂ ਰਜ਼ਾਮੰਦੀ ਨਾਲ ਸਾਨੂੰ ਆ ਜਾਓ, ਅਸੀਂ ਤੁਹਾਡੀ ਜਿਹੜਾ 5 ਕਨਾਲ ਰਕਬਾ ਹੈ ਉਹ ਬਿਨਾਂ ਤਕਸੀਮ ਦੇ ਅਸੀਂ ਨਹੀਂ ਦੇ ਸਕਦੇ।
ਉਹ ਪਾਰਟੀ ਕਹਿ ਰਹੀ ਹੈ ਵੀ ਜਿਹੜੀ ਸਾਡੀ ਜੱਦੀ ਪੁਸ਼ਤ ਵੀ ਹੈ, ਯਾਨੀ ਕਿ ਪਿਓ ਦਾਦਿਆਂ ਦੀ, ਅਸੀਂ ਕਿਵੇਂ ਇਸ ਪੈਲੀ ਨੂੰ ਛੱਡ ਦਈਏ? ਜੇਕਰ ਇਹਨਾਂ ਦੀ ਬਣਦੀ ਹੈ, ਕਿਤੇ ਹੋਰ ਜਗ੍ਹਾ ਵੱਧ ਪਈ ਹੈ ਤੇ ਉੱਥੇ ਜਾ ਕੇ ਲੈ ਲੈ ਆਪਦੀ।
ਪਰ ਉਹ ਇਦਾਂ ਨਹੀਂ ਨਾ ਹੋ ਸਕਦਾ, ਤਕਸੀਮ ਤੋਂ ਬਗੈਰ ਅਸੀਂ ਉਹਨੂੰ ਕਬਜ਼ਾ ਕਿਵੇਂ ਕਰਾ ਸਕਦੇ ਹਾਂ? ਠੀਕ ਹੈ, ਉਹਦਾ 5 ਕਨਾਲ ਦਾ ਮਾਲਕ ਜ਼ਰੂਰ ਹੈ ਉਹ, ਪਰ ਉਹਦਾ ਕਬਜ਼ਾ ਮੌਕੇ ਤੇ ਨਹੀਂ ਹੈ।
ਜੀ ਨਹੀਂ, ਜਿਹੜੀ ਹੁਣ ਉਹ ਕਬਜ਼ਾ ਕਰੀ ਬੈਠਾ ਜਿੱਥੇ
ਉਹ ਨਜਾਇਜ਼ ਕਰੀ ਬੈਠਾ, ਉਹ ਉੱਥੇ ਕਬਜ਼ਾ ਇਹਨਾਂ ਦਾ ਸੀ, SDM ਸਾਹਿਬ ਦਾ ਸੀ ਪਹਿਲੇ ਅੱਜ ਵੀ ਹੈਗਾ ਹੈ, ਪਰ ਉਹ ਹੁਣ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ।
ਜੀ, ਨਹੀਂ, ਜਿਹੜਾ ਕਬਜ਼ਾ ਉੱਥੇ ਨੰਬਰ ਪਾ ਕੇ ਹੋਏ ਹੋਏ ਆ ਵੀ ਇਸ ਨੰਬਰ ਤੇ ਇਹਦਾ, ਇਸ ਨੰਬਰ ਤੇ, ਇਸ ਤਰ੍ਹਾਂ ਦਾ ਹੈ ਕੋਈ?
ਨਹੀਂ, ਇਹ ਖਾਤਾ ਸਾਂਝਾ ਹੈ ਸਰ।
ਫਿਰ ਤਾਂ ਇਹ ਕਹਿ ਨਹੀਂ ਸਕਦੇ ਆਪਾਂ ਵੀ ਉਹਦਾ ਕਬਜ਼ਾ ਇੱਥੇ ਸੀ, ਉਹ ਤਾਂ ਕਿਤੇ ਵੀ ਸਾਂਝੇ ਖਾਤੇ 'ਚ ਤਾਂ ਕਿਤੇ ਮਰਜ਼ੀ ਬੰਦਾ।
ਉਹਦਾ ਕਬਜ਼ਾ ਪਹਿਲਾਂ ਤੇ ਨਹੀਂ ਨਾ, ਅੱਜ ਕਰ ਰਿਹਾ ਉਹ।
ਉਹ ਤਾਂ ਕਹਿੰਦੇ ਸੀ ਪੁਰਾਣੇ ਬੈਠੇ ਆ ਇੱਥੇ ਹੀ ਸਰ ਜੀ।
ਪਤਾ ਨਹੀਂ, ਲੋਕ ਆ ਪਿੰਡ ਦੇ ਬੰਦੇ ਕਹਿ ਰਹੇ ਆ ਵੀ ਉਹ ਮਤਲਬ ਹੁਣ ਕੀਤਾ, ਪਹਿਲਾਂ ਹੈ ਨਹੀਂ ਸੀ।
ਸਰ, ਇੱਕੋ ਕਹਿੰਦੇ ਵੀ ਇਹ ਥੋੜਾ ਜਿਹਾ ਇੱਕ ਤਾਂ ਪੈਸੇ ਦੀ ਧੌਂਸ, ਇੱਕ ਕਹਿੰਦੇ ਸਰਕਾਰ ਇਹਨਾਂ ਦੀ ਮਦਦ ਕਰਦੀ ਹੈ ਜਿਹੜੇ ਅਫਸਰਸ਼ਾਹੀ ਹੈਗੀ ਹੈ, ਇਹ ਸੱਚ ਹੈ?
ਚਲੋ ਉਹਦੇ ਇਲਜ਼ਾਮ ਉਹਦੇ ਨਾਲ ਗਲਤ ਲਾ ਰਿਹਾ, ਇਦਾਂ ਦੀ ਖੈਰ ਕੋਈ ਗੱਲ ਨਹੀਂ ਹੈ।
ਠੀਕ ਹੈ, ਤੁਸੀਂ ਤਾਂ ਇਨਸਾਫ ਜਿਹੜਾ ਹੈਗਾ ਦੋਨਾਂ ਪਾਸੇ।
ਅਸੀਂ ਤਾਂ ਦੇਖੋ ਰਿਕਾਰਡ ਤੋਂ ਬਾਹਰ ਜਾ ਹੀ ਨਹੀਂ ਸਕਦੇ, ਜੋ ਰਿਕਾਰਡ ਹੈ ਉਹਦੇ ਰਿਕਾਰਡ ਤੋਂ ਐਜ਼ ਪਰ ਲਾ ਅਸੀਂ ਕਰਾਂਗੇ।